Pendu Australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੱਕੀਆਂ ਗੱਲਾਂ ਵੱਡੇ ਮੁੱਦੇ ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਮੈਂ ਹਿਤਕਵਰ ਵਾਪਸ ਹਾਸਲ ਹਾਂ ਅੱਜ ਤੇ ਰਿਸ਼ੂਪ੍ਰੀਤ ਸਾਡੇ ਨਾਲ ਨੇ ਜੀ। ਅੱਜ ਦਾ ਜਿਹੜਾ ਮੁੱਦਾ ਹੈਗਾ ਆਪਾਂ ਲੈ ਕੇ ਆਏ ਹਾਂ, ਉਹ ਹੈਗਾ ਇਨਫਲੇਸ਼ਨ। ਹੁਣ ਜਿਹੜੀ ਮਹਿੰਗਾਈ ਹੈਗੀ ਆ, ਉਹ ਤਾਂ ਸਾਨੂੰ ਪਤਾ ਕਿੰਨੀ ਹੋਈ ਹੈ, ਸਪੈਸ਼ਲੀ ਕੋਵਿਡ ਤੋਂ ਬਾਅਦ, ਹਨਾ, ਕਿ ਚੀਜ਼ਾਂ ਦੀ ਜਿਹੜੀ ਮਹਿੰਗਾਈ ਹੈ ਉਹ ਕਿੰਨੀ ਵਧੀ ਹੈ। ਮੇਰੇ ਇੱਕ ਫੈਮਿਲੀ ਫਰੈਂਡ ਸੀਗੇ, ਉਹ ਕਹਿੰਦੇ ਸੀਗੇ ਜਿਹੜੀ ਟਰਾਲੀ ਸੀਗੀ, ਗਰੋਸਰੀ ਸ਼ਾਪਿੰਗ ਕਰਦੇ ਸੀ, $50 ਚ ਫੁੱਲ ਟਰਾਲੀ ਕਰ ਲੈਂਦੇ ਸੀ ਉਹ 2007 ਚ। ਉਹੀ ਸੇਮ ਟਰਾਲੀ ਜਦੋਂ ਹੁਣ ਭਰਦੇ ਨੇ ਉਹ, ਉਹਨਾਂ ਨੂੰ ਸਾਨੂੰ ਕਿੰਨੇ 200 300 ਡਾਲਰ ਮੇਰਾ ਖਿਆਲ ਆਰਾਮ ਨਾਲ ਲੱਗ ਜਾਂਦੇ ਨੇ ਉਹੀ ਟਰਾਲੀ ਭਰਨ ਨੂੰ। ਤੇ ਇਹ ਹੁੰਦੀ ਹੈ ਮਹਿੰਗਾਈ, ਤੇ ਆਪਾਂ ਅੱਜ ਇਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੱਦਾਂ ਹੁੰਦੀ ਹੈ, ਕਿਉਂ ਹੁੰਦੀ ਹੈ ਤੇ ਕੀ ਕਰਦੀ ਹੈ ਗਵਰਨਮੈਂਟ ਇਹਦੇ ਬਾਰੇ। ਚਲੋ ਹੁਣ ਆਪਾਂ ਸਵਾਗਤ ਕਰਦੇ ਹਾਂ ਰਿਸ਼ੂਪ੍ਰੀਤ ਜੀ ਦਾ। ਤੇ ਹਾਂਜੀ,
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਜੀ ਆਇਆਂ ਨੂੰ ਪ੍ਰੋਗਰਾਮ ਵਿੱਚ ਜੀ। ਹਾਂਜੀ ਹਿਤਕਮਰ, ਆਪਾਂ ਇਹੀ ਸੋਚ ਰਹੇ ਸੀਗੇ ਕਿ ਇਨਫਲੇਸ਼ਨ ਇਹ ਵਰਡ ਜਿਹੜਾ, ਵੈਸੇ ਤਾਂ ਦੇਖੋ ਮਹਿੰਗਾਈ ਹਮੇਸ਼ਾ ਵਧੀ ਹੈ, ਜਦੋਂ ਤੋਂ ਬਚਪਨ ਤੋਂ, ਮੇਰੇ ਬਚਪਨ ਤੋਂ ਵੀ ਵਧੀ ਹੈ, ਪਰ ਜਦੋਂ ਇਨਫਲੇਸ਼ਨ ਜਿਹੜਾ ਵਰਡ ਹੈ ਇਹ ਅਸੀਂ ਬਹੁਤ ਜ਼ਿਆਦਾ ਸੁਣਿਆ ਜਦੋਂ ਕੋਵਿਡ ਨੇ ਹਿੱਟ ਕੀਤਾ, ਕਿਉਂਕਿ ਕੋਵਿਡ ਦੇ ਵਿੱਚ ਇੱਕਦਮ ਜਿਹੜੀ ਮਹਿੰਗਾਈ ਸੀ ਉਹ ਬਹੁਤ ਜ਼ਿਆਦਾ ਇਹਦਾ ਜਿਹੜਾ ਇਨਕਰੀਜ਼ ਹੋਇਆ ਪੂਰੀ ਦੁਨੀਆ ਦੇ ਵਿੱਚ।
ਹਾਂਜੀ ਹਾਂਜੀ, ਜ਼ਰੂਰ। ਹਾਂਜੀ, ਜ਼ਰੂਰ ਜ਼ਰੂਰ। ਹਾਂਜੀ, ਆਪਾਂ ਘੱਟ ਸੁਣਿਆ ਜ਼ਰੂਰ ਕੋਵਿਡ ਤੋਂ ਪਹਿਲਾਂ, ਜਿੱਦਾਂ ਇੰਨਾ ਕਿਸੇ ਨੇ ਧਿਆਨ ਨਹੀਂ ਕੀਤਾ ਵਰਡ ਵੱਲ, ਹੂੰ
ਹਾਂ, ਕਿ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ ਇਸ ਵੱਲ ਪਾਸੇ, ਕਿਉਂਕਿ ਇਦਾਂ ਸੀ ਕਿ ਮਹਿੰਗਾਈ ਹੈ, ਵਧਣੀ ਓ ਹੈ।
ਹੂੰ
ਹੁਣ ਜੇ ਮੇਰੀ ਗੱਲ ਕਰੀਏ ਤਾਂ ਮੇਰੇ ਬਚਪਨ 'ਚ ਮੈਨੂੰ 2 ਰੁਪਏ ਮਿਲਦੇ ਹੁੰਦੇ ਸੀਗੇ ਪਾਕਟ ਮਨੀ ਸਕੂਲ 'ਚ ਖਰਚਣ ਲਈ, ਤੇ ਮੈਨੂੰ ਯਾਦ ਹੈ ਕਿ ਉਹ 2 ਰੁਪਏ ਵਿੱਚ ਮੈਂ ਬਹੁਤ ਸਾਰੀਆਂ ਚੀਜ਼ਾਂ ਖਰੀਦ ਲੈਂਦੀ ਸੀ।
ਹਾਂਜੀ ਹਾਂਜੀ
ਉਹਦੇ ਵਿੱਚ ਮੇਰੇ ਟੌਫੀਜ਼ ਵੀ ਆ ਜਾਂਦੀਆਂ ਸੀ, ਜੇ ਚਾਟ ਗੋਲਗੱਪੇ ਖਾਣੇ ਆ ਉਹ ਵੀ ਖਾ ਲੈਂਦੇ ਸੀ, ਕੁਲਫੀ ਆਉਂਦੀ ਹੁੰਦੀ ਸੀ ਇੱਕ ਪਾਈਪ ਵਾਲੀ ਜਿਹੜੀ ਮੇਰੇ ਖਿਆਲ 25 ਪੈਸੇ ਦੀ ਸੀ ਪਹਿਲਾਂ, ਤੇ ਫਿਰ ਉਹ 50 ਪੈਸੇ ਦੀ ਹੋ ਗਈ।
ਹਾਂਜੀ ਹੂੰ ਹਾਂਜੀ। ਅੱਛਾ। ਹਾਂਜੀ।
ਮਤਲਬ ਮੈਂ ਆਪਣੇ ਬਚਪਨ 'ਚ ਪੈਸੇ ਦੇਖੇ ਨੇ ਇੰਡੀਆ 'ਚ ਖਰਚ ਕੇ, ਤੇ ਹੁਣ ਮੇਰੇ ਖਿਆਲ 'ਚ ਅੱਜ ਕੱਲ੍ਹ ਉਹ ਹੈ ਹੀ ਨਹੀਂ, 2 ਰੁਪਏ ਹੀ ਨਹੀਂ ਰਹੇ ਤੇ 5 ਰੁਪਏ 10 ਰੁਪਏ ਦੀ ਕੋਈ ਵੈਲਿਊ ਹੀ ਨਹੀਂ ਹੈਗੀ ਇੰਡੀਆ 'ਚ।
ਹੂੰ ਨਾ। ਹਾਂਜੀ ਹਾਂਜੀ
ਤੇ ਇਹਨੂੰ ਅਸੀਂ ਕਹਿੰਦੇ ਕਿ ਮਹਿੰਗਾਈ ਜਿਹੜੀ ਹੈ ਉਹ ਇਨਫਲੇਸ਼ਨ ਜਿਹੜੀ ਹੈ ਉਹ ਵੱਧ ਗਈ।
ਹਾਂਜੀ
ਹੁਣ ਜੇ ਇਹ ਇਨਫਲੇਸ਼ਨ ਥੋੜ੍ਹੀ ਥੋੜ੍ਹੀ ਕਰਕੇ ਵਧੇ, ਜਿਵੇਂ ਜੇ 2 ਤੋਂ 3% ਵਧੇ, ਅਕੋਰਡਿੰਗ ਟੂ ਜਿਹੜੇ ਇਕਨੋਮਿਸਟਸ ਨੇ ਉਹਨਾਂ ਦੇ ਮੁਤਾਬਿਕ ਜੇ ਕਿਸੇ ਦੇਸ਼ ਵਿੱਚ 2 ਤੋਂ 3% ਦੇ ਹਿਸਾਬ ਨਾਲ ਵੱਧਦੀ ਹੈ ਕਿਸੇ ਵੀ ਦੇਸ਼ 'ਚ ਇਹ ਇਨਫਲੇਸ਼ਨ ਮਹਿੰਗਾਈ, ਤਾਂ ਉਸ ਕੰਟਰੀ ਦੀ ਇਕੋਨਮੀ ਲਈ ਇੱਕ ਵਧੀਆ ਹੁੰਦੀ ਹੈ।
ਹਾਂਜੀ ਹੂੰ
ਮਤਲਬ ਇਹ ਨਹੀਂ ਹੈ ਕਿ ਇਹਦਾ ਕੋਈ ਨੁਕਸਾਨ ਹੀ ਹੈ ਹਮੇਸ਼ਾ, ਕਿਉਂਕਿ ਬਿਜ਼ਨੈਸਿਸ ਜਿਹੜੇ ਨੇ ਰਨ ਕਰਦੇ ਨੇ ਉਹ ਇਸੇ ਬੇਸਿਸ ਤੇ ਹੀ ਰਨ ਕਰਦੇ ਨੇ, ਕਿਉਂਕਿ ਉਹਨਾਂ ਨੇ ਲੋਨ ਲਿੱਤੇ ਹੁੰਦੇ ਨੇ ਗਵਰਨਮੈਂਟ ਤੋਂ, ਤੇ ਫਿਰ ਉਹ ਲੋਨ ਵਾਪਸ ਕਰਨ ਲਈ ਜੇ ਉਹਨਾਂ ਨੂੰ ਪ੍ਰੋਫਿਟ ਜ਼ਿਆਦਾ ਹੋਏਗਾ ਤਾਂ ਨੈਚੁਰਲ ਹੈ ਕਿ ਜੇ ਪ੍ਰੋਫਿਟ ਜ਼ਿਆਦਾ ਤਾਂ ਉਹਨਾਂ ਨੂੰ ਉਹ ਲੋਨ ਜਿਹੜੇ ਵਾਪਸ ਕਰਨੇ ਨੇ ਉਹ।
ਹਾਂਜੀ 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 ਹੂੰ ਹਾਂਜੀ ਹਾਂਜੀ। ਤੇ ਜਿਹੜੇ ਲੋਨ ਹੁੰਦੇ ਨੇ ਗੌਰਮੈਂਟ ਤੋਂ ਨਹੀਂ, ਬੈਂਕ ਤੋਂ ਵੀ ਲਿੱਤੇ ਜਾ ਸਕਦੇ ਨੇ, ਹਨਾ?
ਬਿਲਕੁਲ।
ਤੇ ਬੈਂਕ <clears throat> ਜਦੋਂ ਆਪਾਂ ਲੋਨ ਲੈਂਦੇ ਹਾਂ, ਸਾਨੂੰ ਇੰਟਰਸਟ ਚਾਰਜ ਕਰਦਾ ਉਸ ਲੋਨ 'ਤੇ ਓਬਵੀਅਸਲੀ, ਕਿਉਂਕਿ ਉਹਨਾਂ ਨੇ ਆਪਣਾ ਵੀ ਫਾਇਦਾ ਕੱਟਣਾ, ਤਾਂ ਉਹ ਸਾਨੂੰ ਚਾਰਜ ਕਰਦੇ ਨੇ ਥੋੜ੍ਹਾ ਐਕਸਟਰਾ, 2%, 4%, 10% ਜਿੱਦਾਂ ਵੀ ਹੈਗਾ।
ਹੂੰ ਬਿਲਕੁਲ। ਹਾਂ, ਬਿਲਕੁਲ
ਤੇ ਉਹ ਪ੍ਰਾਈਸ ਵੀ ਵਧੀਆ ਮੇਰਾ ਖਿਆਲ ਕੋਵਿਡ ਤੋਂ ਬਾਅਦ, ਜੇ ਤੁਸੀਂ ਕਹਿ ਸਕਦੇ ਹੋ।
ਬਿਲਕੁਲ, ਬਹੁਤ ਜ਼ਿਆਦਾ ਵਧੀਆ ਹੈ।
ਹਾਂਜੀ
ਇਨਫਲੇਸ਼ਨ ਨੂੰ ਅਸੀਂ CPI ਯਾਨੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਸਕੇਲ ਤੇ ਮੈਜ਼ਰ ਕਰਦੇ ਹਾਂ।
ਹਾਂਜੀ
ਉਹਦੇ ਤੋਂ ਸਾਨੂੰ ਮੈਜ਼ਰ ਕਰਕੇ ਪਤਾ ਲੱਗਦਾ ਕਿ ਕਿੰਨੇ ਪਰਸੈਂਟ ਜਿਹੜੀ ਹੈ ਇਹ ਜਿਹੜੀ ਇਨਫਲੇਸ਼ਨ ਹੈ ਸਾਡੇ ਦੇਸ਼ ਵਿੱਚ ਜਾਂ ਆਲ ਓਵਰ ਦਾ ਵਰਲਡ ਕਿੰਨੀ ਕਿੰਨੀ ਕੁ ਜ਼ਿਆਦਾ ਇਹ ਇਨਕਰੀਜ਼ ਹੋਈ ਹੈ।
ਹਾਂਜੀ
ਹੁਣ ਇਹੀ ਅਸੀਂ ਗੱਲ ਕਰ ਰਹੇ ਸੀ ਕਿ ਜਦੋਂ ਐਕਚੁਅਲੀ ਚ ਮਹਿੰਗਾਈ ਕਦੋਂ ਕੀ ਹੁੰਦੀ ਹੈ, ਜਦੋਂ ਜਨਰਲ ਪ੍ਰਾਈਸਿਸ ਯਾਨੀ ਆਮ ਕੀਮਤਾਂ ਦੀ ਜਿਹੜੀ ਵੈਲਿਊ ਹੈ ਉਹ ਬਹੁਤ ਵੱਧ ਜਾਵੇ ਉਸੇ ਸੇਮ ਕਰੰਸੀ ਦੇ ਹਿਸਾਬ ਨਾਲ, ਜਿਵੇਂ ਮੈਂ ਹੁਣੀ ਗੱਲ ਕਰ ਰਹੀ ਸੀ ਕਿ 2 ਰੁਪਏ ਵਿੱਚ ਇੰਨਾ ਕੁਛ ਆ ਜਾਂਦਾ ਸੀ, ਪਰ ਉਸੇ 2 ਰੁਪਏ ਵਿੱਚ ਹੁਣ ਕੁਛ ਵੀ ਨਹੀਂ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਉਸ ਮਨੀ ਦੀ ਯੂਨਿਟ ਵੈਲਿਊ ਜਿਹਨੂੰ ਅਸੀਂ ਕਹਿੰਦੇ ਹਾਂ, ਚਾਹੇ ਉਹ ਪੈਸਿਆਂ 'ਚ ਲਾ ਲਓ, ਚਾਹੇ ਡਾਲਰਸ 'ਚ ਲਾ ਲਓ, ਚਾਹੇ ਰੁਪਏ 'ਚ ਲਾ ਲਓ, ਚਾਹੇ ਸੈਂਟਸ 'ਚ ਲਾ ਲਓ, ਜਦੋਂ ਉਹ ਜਿਹੜੀ ਵੈਲਿਊ ਹੈ ਉਸ ਮਨੀ ਦੀ, ਉਹਦੇ ਵਿੱਚ ਓਨਾ ਸਮਾਨ ਨਹੀਂ ਆਉਂਦਾ ਜਿੰਨਾ ਪਹਿਲਾਂ ਆਉਂਦਾ ਸੀ, ਉਹਨੂੰ ਅਸੀਂ ਕਹਿੰਦੇ ਹਾਂ ਕਿ ਮਹਿੰਗਾਈ ਵੱਧ ਗਈ।
ਹੂੰ। ਹੂੰ। ਹਾਂਜੀ।
ਉਹਨੂੰ ਅਸੀਂ ਮਤਲਬ ਇਨਫਲੇਸ਼ਨ ਦੇ ਤੌਰ ਤੇ ਦੇਖ ਸਕਦੇ ਹਾਂ, ਹਨਾ।
ਹਾਂਜੀ।
ਤੇ ਦੂਜਾ ਫਾਇਦਾ ਇਹਦਾ ਇਹ ਹੁੰਦਾ ਹਿਤਕਵਰ ਕਿ ਜਦੋਂ ਮਹਿੰਗਾਈ ਵੱਧਦੀ ਹੈ, ਸਰਕਾਰ ਨੂੰ ਪਤਾ ਹੈ ਕਿ ਮਹਿੰਗਾਈ ਵਧੀ ਹੈ, ਤਾਂ ਵੇਜ ਦੇ ਵਿੱਚ ਵੀ ਗਰੋਥ ਹੁੰਦੀ ਹੈ, ਯਾਨੀ ਜਿਹੜੀਆਂ ਸਾਡੀਆਂ ਸੈਲਰੀਜ਼ ਨੇ, ਜਿਹੜੀ ਸਾਡੀ ਤਨਖਾਹਾਂ ਨੇ, ਉਹ ਵੀ ਵੱਧ ਸਕਦੀਆਂ ਨੇ, ਮਤਲਬ ਵੱਧਦੀਆਂ ਨੇ ਮੋਸਟਲੀ ਹਰ ਕੰਟਰੀ ਵਿੱਚ।
ਹਾਂਜੀ। ਹਾਂਜੀ।
ਤੇ ਫਿਰ ਉਹਦੇ ਨਾਲ ਕੀ ਹੁੰਦਾ ਕਿ ਇੱਕ ਹੋਰ ਇਹਦਾ ਫਾਇਦਾ ਇਹ ਹੋ ਜਾਂਦਾ ਕਿ ਜਿਹੜੀ ਪ੍ਰੋਡਕਸ਼ਨ ਹੈ ਉਹ ਇਨਕਰੀਜ਼ ਹੁੰਦੀ ਹੈ, ਕਿਉਂਕਿ ਜਿਹੜਾ ਇਹਦੇ ਕਾਜ਼ਸ ਹੁਣ ਆਪਾਂ ਡਿਸਕਸ ਕਰਾਂਗੇ ਅੱਗੇ, ਉਹ ਕਾਜ਼ਸ ਦੇ ਵਿੱਚੋਂ ਇੱਕ ਇਹਦਾ ਕਾਰਨ ਕੀ ਹੁੰਦਾ ਹੈ ਕਿ ਇਨਫਲੇਸ਼ਨ ਦਾ ਕਿ ਪ੍ਰੋਡਕਸ਼ਨ ਘਟ ਜਾਂਦੀ ਹੈ ਕਿਸੇ ਚੀਜ਼ ਦੀ ਤੇ ਡਿਮਾਂਡ ਵੱਧ ਜਾਂਦੀ ਹੈ।
ਹੂੰ। ਹਾਂਜੀ। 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 ਹਾਂਜੀ।
ਪਰ ਜਦੋਂ ਜਿਹੜੀ ਇਨਫਲੇਸ਼ਨ ਆ ਜਾਂਦੀ ਹੈ, ਚਾਹੇ ਬਹੁਤ ਜ਼ਿਆਦਾ ਵੀ ਆ ਜਾਏ, ਇਹਦਾ ਫਿਰ ਵੀ ਇਹੀ ਫਾਇਦਾ ਹੈਗਾ ਕਿ ਇਹਦੇ ਵਿੱਚ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਵੱਧ ਸਕਦੀ ਹੈ ਕਿਸੇ ਚੀਜ਼ ਦੀ।
ਹਾਂਜੀ।
ਤੇ ਫਿਰ ਹੌਲੀ ਹੌਲੀ ਨੈਚੁਰਲੀ ਜੋ ਪ੍ਰੋਡਕਸ਼ਨ ਵੱਧਦੀ ਹੈ, ਫੈਕਟਰੀਜ਼ ਜਿਹੜੇ ਵਰਕਰਸ ਨੇ ਕੰਮ ਕਰਦੇ ਨੇ, ਬਿਲਕੁਲ EMPLOYMENT ਵੱਧਦੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਨਫਲੇਸ਼ਨ ਵਿੱਚ ਆ ਜਾਂਦੀਆਂ ਨੇ ਇਹਦੇ ਫਾਇਦੇ ਵਿੱਚ।
ਹਾਂਜੀ। ਇਕੋਨਮੀ ਨੂੰ ਫਾਇਦਾ ਹੋ ਸਕਦਾ। ਹਾਂਜੀ। ਜ਼ਰੂਰ। ਹਾਂਜੀ।
ਤੇ ਹੁਣ ਆਪਾਂ ਜੇ ਡਿਸਕਸ ਕਰੀਏ ਕਿ ਇਹਦੇ ਨੁਕਸਾਨ ਕੀ ਨੇ, ਜਿਵੇਂ ਆਪਾਂ ਨੂੰ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੈਸੇ ਕੀ ਨੁਕਸਾਨ ਨੇ, ਪਰ ਫਿਰ ਵੀ ਮੈਂ ਜਿੰਨੀ ਕੁ ਮਤਲਬ ਰਿਸਰਚ ਕੀਤੀ ਹੈ ਤੇ ਉਹ ਕੀਤਾ, ਉਹਦੇ ਹਿਸਾਬ ਨਾਲ ਇੱਕ ਨਿਚੋੜ ਜਿਹਾ ਦੱਸਣਾ ਚਾਹੁੰਦੇ ਹਾਂ।
ਹਾਂਜੀ। ਹੂੰ। ਹਾਂਜੀ। ਹਾਂਜੀ।
ਮੈਂ ਚਾਹੁੰਦੀ ਹਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਕਿ ਇਹਦਾ ਜੇਕਰ ਜਿਹੜੀ ਇਨਫਲੇਸ਼ਨ ਹੈ ਜੀ 2 ਤੋਂ 3% ਦੇ ਉੱਪਰ ਵਧੇ, ਯਾਨੀ 4%, 5% ਜਾਂ ਉਸ ਤੋਂ ਵੀ ਉੱਪਰ ਵਧੇ, ਤਾਂ ਫਿਰ ਇਹਦੇ ਨੈਗੇਟਿਵ ਇਫੈਕਟਸ ਬਹੁਤ ਨੇ ਸੋਸਾਇਟੀ ਤੇ, ਦੇਸ਼ ਤੇ, ਦੇਸ਼ ਦੀ ਇਕਨੋਮੀ ਤੇ ਬਹੁਤ ਜ਼ਿਆਦਾ ਇਹਦੇ ਨੈਗੇਟਿਵ ਇਫੈਕਟਸ ਨੇ, ਬੁਰੇ ਅਸਰ ਨੇ।
ਹੂੰ। ਹਾਂਜੀ। ਹਾਂਜੀ। ਇਹ ਇੱਕ ਤਾਂ ਸ਼ਾਇਦ ਜੋ ਮੈਂ ਸੋਚ ਸਕਦਾ ਕਿ ਜਿਹੜੀਆਂ ਵੇਜਿਸ ਹੁੰਦੀਆਂ, ਸਾਡੀ ਤਨਖਾਹ ਹੁੰਦੀ ਆ, ਉਹਦੇ ਅਕੋਰਡਿੰਗਲੀ ਨਹੀਂ ਵੱਧਦੀ, ਫਿਰ ਉਹ ਸਾਨੂੰ ਪ੍ਰੋਬਲਮ ਆ ਸਕਦੀ ਆ।
ਹਾਂ, ਸਾਡੀ ਲਿਵਿੰਗ ਕਾਸਟ, ਜਦੋਂ ਲਿਵਿੰਗ ਕਾਸਟਸ ਵਧ ਗਈਆਂ ਪਰ ਸਾਡੇ ਕੋਲ ਇਨਕਮ ਨਹੀਂ ਹੈਗੀ, ਤਾਂ ਫਿਰ ਉਹ ਅਸੀਂ ਕਿਵੇਂ ਕਰਾਂਗੇ?
ਹਾਂਜੀ। ਹਾਂਜੀ। ਹਾਂਜੀ।
ਹੁਣ ਜਿਵੇਂ ਲਿਵਿੰਗ ਕਾਸਟਸ ਕੀ ਨੇ ਸਾਡੀਆਂ, ਜਿਹੜੀਆਂ ਸਾਡੇ ਜੀਵਨ ਦੀ ਰੋਜ਼ਮੱਰਾ ਦੀ ਜ਼ਿੰਦਗੀ ਲਈ ਸਾਡੀਆਂ ਇੰਪੋਰਟੈਂਟ ਨੇ। ਜਿਵੇਂ ਹੁਣ ਜੇ ਇੱਥੇ ਦੀ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆ ਜਾਏਗਾ ਸਾਡਾ ਰੈਂਟ ਜਾਂ ਸਾਡੀ ਮੋਰਗੇਜ ਜਿਹੜੀ ਆ, ਜਾਂ ਜਿਹੜੀ ਖਾਣੇ ਪੀਣੇ ਦੀ ਸਾਡੀ ਕਾਸਟ ਆ।
ਹਾਂਜੀ। ਹਾਂਜੀ।
ਜੇ ਉਹ ਲਿਵਿੰਗ ਕਾਸਟਸ ਵਧ ਗਈਆਂ ਪਰ ਤੁਹਾਡੀ ਇਨਕਮ ਨਹੀਂ ਵਧੀ, ਤਾਂ ਨੈਚੁਰਲ ਉਹਦੇ ਬੈਡ ਇਫੈਕਟਸ ਤੁਹਾਡੀ ਫਾਈਨੈਂਸ਼ੀਅਲ ਸਟ੍ਰੈਸ ਤੁਹਾਨੂੰ ਹੋਏਗਾ, ਤੁਹਾਡੀ ਫਿਜ਼ੀਕਲ ਹੈਲਥ ਤੇ, ਤੁਹਾਡੀ ਮੈਂਟਲ ਹੈਲਥ ਤੇ ਉਹਦਾ ਅਸਰ ਪਏਗਾ, ਕਿਉਂਕਿ ਤੁਸੀਂ ਜ਼ਿਆਦਾ ਸਟ੍ਰੈਸ ਦੇ ਅੰਦਰ ਆ ਗਏ, ਹਨਾ।
ਹਾਂਜੀ। ਹੂੰ। ਹੂੰ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਹੋ ਜਾਂਦਾ ਕਿ ਇਹਦੇ ਵਿੱਚ ਜਦੋਂ ਇਹ ਆਪਾਂ ਕਹਿੰਦੇ ਕਿ ਇਨਕਮ ਜਦੋਂ ਘੱਟ ਹੈ, ਇਹ 'ਚ ਸਭ ਤੋਂ ਜ਼ਿਆਦਾ ਅਸਰ ਜਿਹੜਾ ਹੁੰਦਾ, ਸਭ ਤੋਂ ਬੁਰਾ ਅਸਰ ਪੈਂਦਾ ਉਸ ਘਰ ਦੇ ਹਾਊਸ ਹੋਲਡ ਤੇ ਜਿਹਦੇ ਵਿੱਚ ਇਨਕਮ ਘੱਟ ਹੈ, ਜਿਹਦੇ ਵਿੱਚ ਚਾਹੇ ਇੱਕ ਬੰਦਾ ਕਮਾਉਂਦਾ, ਤਾਂ ਫਿਰ ਉਹ ਨੈਚੁਰਲੀ ਉਹ ਮੈਨੇਜ ਨਹੀਂ ਕਰ ਪਾਏਗਾ, ਕਿਉਂਕਿ ਇਨਫਲੇਸ਼ਨ ਜ਼ਿਆਦਾ ਵੱਧ ਗਈ ਪਰ ਜਿਹੜੀ ਉਹਦੀ ਤਨਖਾਹ ਹੈ ਉਸ ਬੰਦੇ ਦੀ ਉਹ ਨਹੀਂ ਵਧੀ, ਹੈ ਨਾ।
ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਬਿਜ਼ਨੈਸਿਸ ਨੂੰ ਵੀ ਇਹਦਾ ਅਸਰ ਹੁੰਦਾ।
ਹੂੰ।
ਬਿਜ਼ਨੈਸਿਸ ਤੇ ਇਹਦਾ ਨੈਗੇਟਿਵ ਇਫੈਕਟ ਕਿਵੇਂ ਪੈਂਦਾ ਹੈ? ਕਿਉਂਕਿ ਬਿਜ਼ਨੈਸਿਸ ਕਿੱਦਾਂ ਕੰਮ ਕਰਦੇ ਨੇ, ਮੋਸਟਲੀ ਜਿਹੜੇ ਵੱਡੇ ਬਿਜ਼ਨੈਸਿਸ ਨੇ ਉਹਨਾਂ ਨੂੰ ਹੁੰਦਾ ਵੀ ਅਸੀਂ ਬਜਟ ਪਲਾਨ ਕਰੀਏ ਅਗਲੇ ਸਾਲ ਲਈ, ਕਾਸਟਸ ਦਾ, ਵੇਜਿਸ ਦਾ।
ਹੂੰ। ਹੂੰ। ਹਾਂਜੀ। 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 ਹਾਂਜੀ।
ਤੇ ਜਦੋਂ ਇਨਫਲੇਸ਼ਨ ਇੰਨੀ ਜ਼ਿਆਦਾ ਫਲਕਚੁਏਟ ਹੋ ਰਹੀ ਹੈ, ਜਿਵੇਂ ਉੱਪਰ ਥੱਲੇ ਵੱਧ ਰਹੀ ਹੈ ਇਨਫਲੇਸ਼ਨ, ਤਾਂ ਫਿਰ ਉਹ ਬਜਟ ਪਲਾਨ ਨਹੀਂ ਕਰ ਸਕਦੇ ਅਗਲੇ ਸਾਲ ਲਈ।
ਹੂੰ। ਹੂੰ। ਹਾਂਜੀ। ਹਾਂਜੀ, ਨਹੀਂ, ਉਹਨਾਂ ਦਾ ਜਿੱਦਾਂ ਤੁਸੀਂ ਇਮੇਜਿਨ ਕਰ ਸਕਦੇ ਹੋ, ਬਜਟ ਫਿਰ ਥੋੜ੍ਹਾ ਉਥਲ ਪੁਥਲ ਹੋ ਜਾਂਦਾ ਜਿੱਦਾਂ ਕਿ ਉਹ ਉਹਨਾਂ ਨੇ ਕੁਝ ਪਲਾਨ ਕੀਤਾ ਹੁੰਦਾ, ਪਰ ਹਰ ਇੱਕ ਚੀਜ਼ ਦੀ ਪ੍ਰਾਈਸ ਵੱਧ ਗਈ ਇੰਨੀ ਜ਼ਿਆਦਾ, ਫਿਰ ਉਹਦੇ ਹਿਸਾਬ ਉਹ ਬਹੁਤ ਜ਼ਿਆਦਾ ਆਬਵੀਅਸਲੀ ਇਫੈਕਟ ਕਰ ਸਕਦਾ ਬਿਜ਼ਨਸ ਨੂੰ।
ਬਿਲਕੁਲ, ਹਾਂ ਹਾਂ ਹਾਂ, ਬਿਲਕੁਲ,
ਹਾਂਜੀ।
ਹਾਂ ਬਿਲਕੁਲ। ਫਿਰ ਇਹ ਬਿਜ਼ਨਸਿਸ ਤੇ ਇਹਦਾ ਬੁਰਾ ਅਸਰ ਇਸ ਤਰ੍ਹਾਂ ਤੇ ਇਸ ਤਰੀਕੇ ਨਾਲ ਪੈਂਦਾ ਹੈ ਨਾ।
ਹਾਂਜੀ।
ਉਹਦੇ ਨਾਲ ਫਿਰ ਇਹੀ ਸਾਰਾ ਕੁਝ ਅਸੀਂ ਕਹਿ ਸਕਦੇ ਹਾਂ ਕਿ ਹੈਲਥ ਇਸ਼ੂਜ਼ ਫਿਰ ਆਉਂਦੇ ਨੇ, ਕਿਉਂਕਿ ਜਦੋਂ EMPLOYEES ਤੇ ਅਸਰ ਹੁੰਦਾ, ਜਦੋਂ ਬਿਜ਼ਨਸ ਤੇ ਅਸਰ ਹੋਇਆ, ਤਾਂ ਉਹਦੇ ਅੰਦਰ ਜਿਹੜੇ EMPLOYEES ਕੰਮ ਕਰਦੇ ਨੇ ਉਹਨਾਂ ਤੇ ਵੀ ਉਸ ਚੀਜ਼ ਦਾ ਅਸਰ ਹੋਏਗਾ।
ਹੂੰ।
ਸੋ ਨੈਗੇਟਿਵ ਇਫੈਕਟਸ ਬਹੁਤ ਨੇ। ਰਿਸੈਸ਼ਨ ਆ ਸਕਦਾ ਕਿਉਂਕਿ ਬਿਜ਼ਨਸਿਸ ਕੋਲ ਪੈਸਾ ਨਹੀਂ ਹੈਗਾ, ਤਾਂ ਫਿਰ ਅਨਇੰਪਲੋਇਮੈਂਟ ਹੋਏਗੀ।
ਹੂੰ। ਹਾਂਜੀ।
ਰਿਸੈਸ਼ਨ ਜਿਵੇਂ 2012 2008 ਚ ਕਹਿੰਦੇ ਸੀ ਕਿ ਬਹੁਤ ਆਇਆ ਸੀਗਾ ਆਸਟ੍ਰੇਲੀਆ ਵਿੱਚ, 7-8 ਦੇ ਵਿੱਚ ਬਹੁਤ ਸਾਰਾ ਰਿਸੈਸ਼ਨ ਚੱਲ ਰਿਹਾ ਸੀ।
ਹੂੰ।
ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮਤਲਬ ਆਪਣੀਆਂ ਜੌਬਸ ਤੋਂ ਕੱਢ ਦਿੱਤਾ ਗਿਆ।
ਹਾਂਜੀ। ਹਾਂਜੀ।
ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾਂਦੀ ਹੈ, ਪਰ ਫਿਰ ਵੀ ਇੰਨਾ ਸੌਖਾ ਨਹੀਂ ਹੈਗਾ ਜਦੋਂ ਰਿਸੈਸ਼ਨ ਦੇ ਵਿੱਚ ਤੁਹਾਨੂੰ ਜੌਬ ਨਹੀਂ ਮਿਲਦੀ, ਜਦੋਂ ਤੁਸੀਂ ਅਪਲਾਈ ਕਰਦੇ ਹੋ, ਕਿਉਂਕਿ ਜੌਬਸ ਹੈ ਹੀ ਨਹੀਂ, ਕਿਉਂਕਿ ਆਲਰੇਡੀ ਬਿਜ਼ਨੈਸਿਸ ਜਿਹੜੇ ਨੇ ਉਹ ਪ੍ਰੋਫਿਟ 'ਚ ਹੈ ਨਹੀਂਗੇ, ਤਾਂ ਫਿਰ ਉਹ ਰਿਸੈਸ਼ਨ ਜਿਹੜਾ ਕੰਟਰੀ ਨੂੰ ਉਹ ਬਹੁਤ ਤੰਗ ਕਰਦਾ।
ਹਾਂਜੀ। ਹੂੰ। ਹਾਂਜੀ। ਹੂੰ।
ਇੱਕ ਇਹਦਾ ਹੋਰ ਵੀ ਬੈਡ ਇਫੈਕਟ ਹੋ ਸਕਦਾ ਕਿ ਕਰਪਸ਼ਨ ਵੱਧ ਜਾਂਦੀ ਹੈ ਦੇਸ਼ ਵਿੱਚ।
ਹਾਂਜੀ। ਅੱਛਾ ਜੀ।
ਜਦੋਂ ਤੁਸੀਂ ਆਪਣੀ ਨਾਰਮਲ ਇਨਕਮ ਦੇ ਨਾਲ ਆਪਣੇ ਘਰ ਦਾ ਖਰਚਾ ਨਹੀਂ ਚਲਾ ਸਕਦੇ, ਤਾਂ ਫਿਰ ਤੁਸੀਂ ਹੁਣ ਬੱਚੇ ਤਾਂ ਪਾਲਣੇ ਹੀ ਆ ਨਾ ਆਪਣੇ, ਫਿਰ ਤੁਸੀਂ ਇੱਧਰ ਉੱਧਰ ਧਿਆਨ ਤੁਹਾਡਾ ਜਾਂਦਾ ਕਿ ਅਸੀਂ ਕਿੱਥੋਂ ਹੋਰ ਪੈਸਾ ਕਮਾ ਸਕਦੇ ਹਾਂ।
ਹਾਂਜੀ। ਹੂੰ। ਹਾਂਜੀ।
ਫਿਰ ਉਹਦੇ ਨਾਲ ਕਰਪਸ਼ਨ ਜਿਹੜੀ ਆ ਉਹ ਵੀ ਇਨਕਰੀਜ਼ ਹੋ ਸਕਦੀ ਹੈ।
ਹਾਂਜੀ। ਇਹ ਮੈਂ ਵੀ ਥੋੜ੍ਹਾ ਜਿਹਾ ਪੜ੍ਹਿਆ ਸੀਗਾ ਥੋੜ੍ਹੀ ਦੇਰ ਪਹਿਲਾਂ ਕਿ ਇਨਫਲੇਸ਼ਨ ਜੇ ਜ਼ਿਆਦਾ ਹੋ ਜੇ, ਕਰਪਸ਼ਨ ਦੇ ਨਾਲ ਨਾਲ ਕ੍ਰਾਈਮ ਵੀ ਵੱਧ ਸਕਦਾ। ਜਦੋਂ ਲੋਕਾਂ ਕੋਲ ਖਾਣ ਲਈ ਪੈਸੇ ਨਹੀਂ ਹੈਗੇ ਤਾਂ ਚੋਰੀਆਂ ਹੋਣ ਲੱਗ ਜਾਂਦੀਆਂ ਜ਼ਿਆਦਾ, ਜਿੱਦਾਂ ਲੋਕੀ ਡਾਕਾ ਕਰ ਸਕਦੇ ਨੇ, ਜਿੱਦਾਂ ਉੱਦਾਂ ਦੀਆਂ ਚੀਜ਼ਾਂ ਜ਼ਿਆਦਾ ਵੱਧ ਸਕਦੀਆਂ।
ਬਿਲਕੁਲ, ਹੂੰ, ਬਿਲਕੁਲ ਬਿਲਕੁਲ, ਇਹ ਚੀਜ਼ਾਂ ਬਹੁਤ, ਕ੍ਰਾਈਮ ਵੱਧਦਾ ਹੈ, ਕਰਪਸ਼ਨ ਵਧੀ ਹੈ, ਇਹ ਚੀਜ਼ਾਂ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ।
ਹਾਂਜੀ। ਹਾਂਜੀ। ਤੇ ਤੁਸੀਂ ਥੋੜ੍ਹੇ ਜਿਹੇ ਕਾਜ਼ਸ ਦੱਸ ਸਕਦੇ ਹੋ ਫਿਰ ਇਨਫਲੇਸ਼ਨ ਦੇ?
ਇਹ ਕਿਉਂ ਵੱਧਦੀ ਹੈ? ਇਹ ਸਭ ਤੋਂ ਵੱਡਾ ਕਾਜ਼ ਇਹਦਾ ਹੁੰਦਾ, ਸਭ ਤੋਂ ਵੱਡਾ ਇਹਦਾ ਰੀਜ਼ਨ ਇਹੀ ਹੈ ਕਿ ਜਦੋਂ ਕਿਸੇ ਚੀਜ਼ ਦੀ ਡਿਮਾਂਡ ਵੱਧ ਜਾਂਦੀ ਹੈ ਪਰ ਪ੍ਰੋਡਕਸ਼ਨ ਘੱਟ ਹੈ।
ਹਾਂਜੀ। ਹੂੰ।
ਜਿਵੇਂ ਇੱਕ ਐਗਜ਼ਾਮਪਲ ਦਿੰਦੀ ਹਾਂ ਮੈਂ, ਜੇ ਸਾਰੇ ਲੋਕ ਸੋਚੋ ਕਿ ਟਮਾਟਰ ਖਰੀਦਣ ਲੱਗ ਜਾਣ ਤੇ ਖੀਰੇ ਨਾ ਖਰੀਦਣ, ਤਾਂ ਜਿਹੜੀ ਟਮਾਟਰਾਂ ਦੀ ਵੈਲਿਊ ਆ ਉਹ ਵੱਧ ਜਾਏਗੀ, ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ ਇੰਨੀ ਨਹੀਂ ਹੋ ਰਹੀ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਹੁਣ ਕੋਵਿਡ 'ਚ ਕੀ ਹੋਇਆ? ਕੋਵਿਡ 'ਚ ਇਹੀ ਹੋਇਆ ਕਿਉਂਕਿ ਫੈਕਟਰੀਜ਼ ਸਾਰੀਆਂ ਕੋਵਿਡ ਕਰਕੇ ਬੰਦ ਹੋ ਗਈਆਂ।
ਹੂੰ। ਹਾਂਜੀ।
ਜਦੋਂ ਫੈਕਟਰੀਜ਼ ਬੰਦ ਹੋਈਆਂ ਤਾਂ ਸਮਾਨ ਜਿਹੜਾ ਸੀ ਉਹ ਬਣਨਾ ਬੰਦ ਹੋ ਗਿਆ।
ਹਾਂਜੀ, ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਲੋਕਾਂ ਦੀ।
ਡਿਮਾਂਡ ਵਧੀ ਨਹੀਂ ਹੋਏਗੀ ਮੇਰੇ ਖਿਆਲ 'ਚ, ਡਿਮਾਂਡ ਓਨੀ ਹੋਏਗੀ।
ਜਿੱਦਾਂ ਨਹੀਂ, ਹਾਂ, ਡਿਮਾਂਡ, ਹਾਂਜੀ।
ਡਿਮਾਂਡ ਤਾਂ ਉੱਥੇ ਹੈ ਹੀ ਹੈ ਨਾ, ਕਿਉਂਕਿ ਹੁਣ ਜੇ ਅਸੀਂ, ਹਾਂ, ਕਿਉਂਕਿ ਅਸੀਂ ਤਾਂ ਉਹ ਚੀਜ਼ ਯੂਜ਼ ਕਰ ਹੀ ਰਹੇ ਹਾਂ, ਤੇ ਉਹ ਜੇ ਚੀਜ਼ ਪਿੱਛੋਂ ਨਹੀਂ ਬਣ ਕੇ ਆ ਰਹੀ, ਡਿਮਾਂਡ ਓਨੀ ਓ ਹੈ ਪਰ ਪ੍ਰੋਡਕਸ਼ਨ ਹੋ ਹੀ ਨਹੀਂ ਰਹੀ ਜਾਂ ਘਟ ਗਈ ਬਹੁਤ ਜ਼ਿਆਦਾ, ਉਹਦੇ ਨਾਲ ਜਿਹੜਾ ਕੋਵਿਡ 'ਚ ਇੰਨੀ ਜ਼ਿਆਦਾ ਇਨਫਲੇਸ਼ਨ ਇੱਕਦਮ ਆਈ, ਕਿਉਂਕਿ ਉਸ ਚੀਜ਼ ਦੀ ਵੈਲਿਊ ਜਿਹੜੀ ਸੀ ਉਹ ਵੱਧ ਗਈ, ਜਿਹੜੀ ਕਿ ਸਾਰੀਆਂ ਚੀਜ਼ਾਂ ਦੀ ਉਹ ਵਧੀ, ਪਰ ਅਸੀਂ ਇੱਕ ਚੀਜ਼ ਦੇ ਐਗਜ਼ਾਮਪਲ ਲੈ ਕੇ ਚੱਲ ਰਹੇ ਹਾਂ ਕਿ ਉਸ ਚੀਜ਼ ਦੀ ਵੈਲਿਊ ਜਿਹੜੀ ਸੀ।
ਹਾਂ, ਪਰ ਫੈਕਟਰੀਆਂ ਬੰਦ ਹੋ ਗਈਆਂ। ਹਾਂਜੀ, ਠੀਕ ਆ। ਹਾਂਜੀ। ਹੂੰ। ਜ਼ਰੂਰ। ਹਾਂਜੀ। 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 ਜਿੱਦਾਂ ਮੈਂ ਯਾਦ ਕਰ ਸਕਦਾ, ਜਦੋਂ ਕੋਵਿਡ ਆਇਆ ਸੀਗਾ ਆਸਟ੍ਰੇਲੀਆ 'ਚ, ਸਪੈਸ਼ਲੀ ਟੋਇਲਟ ਪੇਪਰ ਦੀ ਬੜੀ ਟਰਬਲ ਆਈ ਸੀ ਲੋਕਾਂ ਨੂੰ, ਫੈਕਟਰੀਆਂ ਬੰਦ ਹੋ ਗਈਆਂ ਸੀ, ਲੋਕਾਂ ਕੋਲ ਟੋਇਲਟ ਪੇਪਰ ਜਿੱਦਾਂ ਨਹੀਂ ਸੀਗੇ, ਮੁੱਕ ਗਏ ਸੀਗੇ।
<laughs> ਬਿਲਕੁਲ ਬਿਲਕੁਲ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਆਸਟ੍ਰੇਲੀਅਨਸ ਕ੍ਰੇਜ਼ੀ ਹੋ ਗਏ ਸੀ ਟਾਇਲਟ ਪੇਪਰਸ ਲਈ।
ਤੇ ਹਾਂਜੀ, ਟੋਇਲਟ ਪੇਪਰ ਜਿੱਦਾਂ ਸਾਰੇ ਕਿਤੋਂ ਖਤਮ ਹੋ ਗਏ ਸੀ, ਤੁਸੀਂ ਲਾ ਦਿਓ।
ਹਾਂ
ਤੁਸੀਂ ਉਹ ਕਹਿ ਸਕਦੇ ਹੋ ਕਿ ਫੈਕਟਰੀਆਂ ਬੰਦ ਹੋ ਗਈਆਂ, ਲੋਕਾਂ ਨੇ ਇੰਨੇ ਬਾਏ ਕਰਨੇ ਸ਼ੁਰੂ ਕਰਤੇ, ਖਰੀਦਣੇ ਸ਼ੁਰੂ ਕਰਤੇ ਕਿ ਉਹਨਾਂ ਨੇ ਫਿਰ ਜਿਹੜੇ ਵੇਚਦੇ ਪਏ ਸੀ ਉਹਨਾਂ ਨੇ ਕਹਿੰਦੇ ਆਪਾਂ ਤਾਂ ਆਪਣੀ ਪ੍ਰਾਈਸ ਵਧਾ ਸਕਦੇ ਹਾਂ, ਲੋਕੀ ਸਾਡੇ ਕੋਲ ਹੈ ਹੀ ਨਹੀਂ, ਉਹ ਆਪੇ ਚੀਜ਼ ਦੀ ਪ੍ਰਾਈਸ ਵੱਧ ਗਈ।
ਹਾਂ, ਹੂੰ, ਹਾਂ। ਅੱਛਾ, ਇੱਥੇ ਇੱਥੇ ਮੇਰੇ ਖਿਆਲ ਤੁਸੀਂ ਇਸੇ ਤਰੀਕੇ, ਇਸੇ ਹਿਸਾਬ ਨਾਲ ਕਿਹਾ ਸੀਗਾ ਕਿ ਜਿਹੜੀ ਡਿਮਾਂਡ ਵੱਧ ਜਾਂਦੀ ਹੈ, ਕਿਉਂਕਿ ਹਾਂ, ਕਿਉਂਕਿ ਇੱਥੇ ਡਿਮਾਂਡ ਵਧੀ ਜੇ ਆਪਾਂ ਦੇਖੀਏ ਤਾਂ, ਮਤਲਬ ਹਾਂ ਚਲੋ ਜਿੰਨੀ ਸਾਨੂੰ ਚੀਜ਼ ਚਾਹੀਦੀ ਹੈ ਉਨੀ ਤਾਂ ਚਾਹੀਦੀ ਹੈ, ਪਰ ਟਾਇਲਟ ਪੇਪਰਸ ਦੀ ਡਿਮਾਂਡ ਵਧ ਗਈ ਕਿਉਂਕਿ ਲੋਕਾਂ ਨੇ ਸੋਚਿਆ ਕਿ ਸਾਨੂੰ ਮਿਲਣੇ ਨਹੀਂ ਅੱਗੇ, ਤੇ ਮੈਨੂੰ ਯਾਦ ਹੈ ਕਿ ਵੂਲਵਰਥਸ ਤੇ ਕੋਲਸ 'ਚ ਤੇ OTR 'ਚ ਸਭ ਕਿਤੇ ਬਿਲਕੁਲ ਖਾਲੀ ਸ਼ੈਲਫਸ ਹੁੰਦੀਆਂ ਸੀਗੀਆਂ।
ਹਾਂ, ਉਹੀ ਡਿਮਾਂਡ ਵੱਧ ਜਾਂਦੀ ਹੈ। ਹਾਂ, ਵਧੀ। ਹਾਂਜੀ। ਹਾਂਜੀ। ਹਾਂਜੀ, ਸਭ ਕਿਤੇ ਖਤਮ ਹੋ ਗਏ ਸੀ। ਹਾਂਜੀ, ਇੱਕ ਤਾਂ ਮੇਰਾ ਖਿਆਲ ਲੋਕਾਂ ਨੂੰ ਸੀਗਾ ਕਿ ਸਾਨੂੰ ਲੋਕਡਾਊਨ ਲਈ ਚਾਹੀਦੇ ਨੇ ਜ਼ਿਆਦਾ, ਤੇ ਦੂਜੀ ਗੱਲ ਸੀਗੀ ਕਿ ਫੈਕਟਰੀਜ਼ ਵਗੈਰਾ ਬੰਦ ਹੋ ਗਈਆਂ ਸੀ, ਤਾਂ ਜਿਹੜੀ ਵੀ ਕੋਈ ਟਾਇਲਟ ਪੇਪਰ ਨਹੀਂ, ਬਾਕੀ ਵੀ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਸਾਰੀਆਂ ਜਿੱਦਾਂ ਬਣੀਆਂ ਘੱਟ ਤੇ ਡਿਮਾਂਡ ਜ਼ਿਆਦਾ ਸੀ, ਤੇ ਫਿਰ ਓਬਵੀਅਸਲੀ ਉਹ ਚਾਰਜ ਜ਼ਿਆਦਾ ਕਰ ਸਕਦੇ ਨੇ ਉਸ ਚੀਜ਼ ਲਈ, ਤੇ ਜਿਹੜੀ ਚੀਜ਼ ਘੱਟ ਹੈ ਵੈਸੇ ਵੀ ਉਹ ਤਾਂ ਫਿਰ ਉਹਦੀ ਪ੍ਰਾਈਸ ਤਾਂ ਵਧੇਗੀ ਵੀ ਨਾ।
ਤੇ ਹਾਂ ਹਾਂ ਡਿਮਾਂਡ ਜ਼ਿਆਦਾ ਸੀ। ਹਾਂ, ਪਰ ਹਾਂ, ਨੈਚੁਰਲੀ, ਹਨਾ। ਤੇ ਬੜਾ ਵੈਸੇ ਹਾਸੇ ਦਾ ਇਹ ਪਾਤਰ ਬਣਦਾ ਸੀਗਾ ਕਿ ਆਸਟ੍ਰੇਲੀਅਨਸ ਨੂੰ ਕੀ ਹੋ ਗਿਆ, ਪਾਗਲ ਹੋ ਗਏ ਨੇ ਟਾਇਲਟ ਪੇਪਰਸ ਲਈ।
ਹਾਂਜੀ। ਹਾਂਜੀ, ਟਾਇਲਟ ਪੇਪਰ ਪਿੱਛੇ।
ਤੇ ਮੇਰੇ ਖਿਆਲ 'ਚ ਕਈਆਂ ਨੇ ਰੋਕ ਵੀ ਲਗਾਤੀ ਸੀ ਕਿ ਇੱਕ ਬੰਦਾ ਦੋ ਤੋਂ ਜ਼ਿਆਦਾ ਬਾਕਸਸ ਨਹੀਂ ਲੈ ਕੇ ਜਾ ਸਕਦਾ ਟਾਇਲਟ ਪੇਪਰ ਦੇ।
ਹਾਂਜੀ ਹਾਂਜੀ ਹਾਂਜੀ, ਰੋਕ ਲਗਾਈ ਸੀ ਟਾਇਲਟ ਪੇਪਰ ਬਾਰੇ।
ਬਹੁਤ ਸਾਰੀਆਂ ਸੁਪਰ ਮਾਰਕੀਟਸ ਨੂੰ ਇਹ ਰੋਕ ਲਗਾਣੀ ਪਈ ਸੀ ਟਾਇਲਟ ਪੇਪਰਸ ਦੇ ਉੱਪਰ।
ਹਾਂਜੀ।
ਤੇ ਅੱਛਾ, ਇਹ ਤਾਂ ਇੱਕ ਰੀਜ਼ਨ ਹੋ ਗਿਆ।
ਹਾਂਜੀ।
ਫਿਰ ਦੂਜਾ ਰੀਜ਼ਨ ਇਹ ਹੁੰਦਾ ਕਿ ਜਦੋਂ ਹੁਣ ਪਿੱਛੇ ਤੋਂ ਹੀ ਰਾਅ ਮਟੀਰੀਅਲ, ਜਿਹੜਾ ਕੱਚਾ ਸਮਾਨ ਆ ਜਿਹੜਾ ਅਸੀਂ ਕਹਿੰਦੇ ਆ, ਉਹ ਨਹੀਂ ਆ ਰਿਹਾ, ਤਾਂ ਉਹਦੇ ਨਾਲ ਜਾਂ ਉਹ ਨਹੀਂ ਆ ਰਿਹਾ ਜਾਂ ਉਹਦੀ ਜਿਹੜੀ ਪ੍ਰਾਈਸ ਆ ਉਹ ਵੱਧ ਜਾਵੇ, ਤਾਂ ਫਿਰ ਜਦੋਂ ਕਿਸੇ ਚੀਜ਼ ਤੋਂ ਤੁਸੀਂ ਜਿਹੜਾ ਕੱਚਾ ਮਾਲ ਤੁਹਾਡੀ ਉਹਦੀ ਪ੍ਰਾਈਸ ਵੱਧ ਗਈ, ਤਾਂ ਨੈਚੁਰਲ ਹੈ ਕਿ ਜਦੋਂ ਤੁਸੀਂ ਉਹਨੂੰ ਬਣਾਉਣਾ ਤਾਂ ਉਹਦੀ ਪ੍ਰਾਈਸ ਵੀ ਵਧੇਗੀ।
ਹਾਂਜੀ। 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 ਹਾਂਜੀ, ਤੁਸੀਂ ਜਿੱਦਾਂ ਲਾ ਸਕਦੇ ਹੋ ਕਿ ਜਿਹੜੇ ਕੱਚਾ ਮਾਲ ਤੁਸੀਂ ਕਹਿ ਰਹੇ ਹੋ, ਜਿੱਦਾਂ ਕਿ ਬੇਸ ਮਟੀਰੀਅਲ ਹੋ ਗਿਆ ਕਿਸੇ ਚੀਜ਼ ਦਾ, ਪਹਿਲ ਕੋਵਿਡ 'ਚ ਜਿੱਦਾਂ ਕਹਿ ਸਕਦੇ ਹੋ ਤੁਸੀਂ ਐਕਸਪੋਰਟ ਬਹੁਤ ਘੱਟ ਗਈ ਸੀ, ਕਿਉਂਕਿ ਸਾਰੇ ਕੰਟਰੀਜ਼ ਲੋਕਡਾਊਨ 'ਚ ਹੋ ਗਈ ਸੀ, ਸਾਡੇ ਕੋਲ ਐਕਸਪੋਰਟ ਨਹੀਂ ਆਈ।
ਹਾਂ, ਰਾਅ ਮਟੀਰੀਅਲ ਜਿਹੜਾ ਅਸੀਂ ਕਹਿੰਦੇ ਹਾਂ। ਬਿਲਕੁਲ, ਹਾਂ,
ਫਿਰ ਜੇ ਸਾਡੇ ਕੋਲ ਉਹ ਮਟੀਰੀਅਲ ਹੀ ਨਹੀਂ ਆਉਂਦਾ ਪਿਆ, ਆਪਾਂ ਜਿਹੜੀ ਚੀਜ਼ ਬਣਾਉਣੀ ਹੈ ਉਹ ਕਿੱਦਾਂ ਬਣਾ ਸਕਦੇ ਹਾਂ?
ਬਿਲਕੁਲ। ਇਸੇ ਕਰਕੇ ਇਹਦਾ ਦੂਜਾ ਕਾਰਨ ਹੈ ਕਿ ਜਦੋਂ ਜਿਹੜੇ ਰਾਅ ਮਟੀਰੀਅਲਸ ਜਿਹੜੇ ਨੇ, ਜਿਹੜੇ ਕੱਚੇ ਮਾਲ ਦੀ ਕੀਮਤ ਜਦੋਂ ਵੱਧ ਜਾਂਦੀ ਹੈ, ਤਾਂ ਫਿਰ ਉਹਦੀ ਪ੍ਰੋਡਕਸ਼ਨ ਵੀ ਵੱਧ, ਮਤਲਬ ਉਹਦੇ 'ਚ ਵੀ ਵੱਧਦੀ।
ਹੂੰ। ਹੂੰ। ਹਾਂ। ਹਾਂਜੀ। ਹਾਂਜੀ, ਉਹ ਮਟੀਰੀਅਲਸ ਸਾਨੂੰ ਸੋਰਸ ਕਰਨੀ ਔਖੇ ਹੋ ਗਏ, ਫਿਰ ਉਹ ਮਟੀਰੀਅਲਸ ਦੀ ਪ੍ਰਾਈਸ ਆਪੇ ਵੱਧ ਗਈ, ਤੇ ਫਿਰ ਉਹ ਤੋਂ ਬਾਅਦ ਜੋ ਅੱਗੇ ਬਣੇਗਾ ਉਹਦੀ ਤਾਂ ਪ੍ਰਾਈਸ ਵੱਧ ਹੀ ਜਾਣੀ।
ਹਾਂ, ਬਿਲਕੁਲ, ਹਾਂ, ਨੈਚੁਰਲ। ਤੇ ਇਹ ਸਾਡਾ ਤੀਸਰਾ ਰੀਜ਼ਨ ਸੀ ਜਿਹੜਾ ਤੁਸੀਂ ਹੁਣ ਕਿਹਾ ਕਿ ਕਿਉਂਕਿ ਗਲੋਬਲ ਸਪਲਾਈ ਜਿਹੜੀ ਸੀਗੀ ਉਹ ਡਿਸਰਪਸ਼ਨ ਜਿਹੜੀ ਹੋ ਜਾਂਦੀ ਹੈ, ਉਹਦੇ ਕਰਕੇ ਵੀ ਵੱਧਦੀ ਹੈ।
ਹਾਂਜੀ। ਹਾਂਜੀ।
ਜਿਵੇਂ ਹੁਣ ਯੂਕਰੇਨ ਦੀ ਵਾਰ ਲੱਗੀ ਹੋਈ ਹੈ ਤੇ ਜਿਹੜਾ ਸਮਾਨ ਅਸੀਂ ਯੂਕਰੇਨ ਤੋਂ ਮੰਗਾਉਂਦੇ ਸੀ ਉਹ ਨਹੀਂ ਆ ਰਿਹਾ ਸਾਡੇ ਕੋਲ ਜਾਂ ਪੂਰੇ ਵਰਲਡ 'ਚ ਉਹ ਨਹੀਂ ਜਾ ਰਿਹਾ, ਤੇ ਉਹ ਸਮਾਨ ਦੀ ਜਿਹੜੀ ਵੈਲਿਊ ਆ ਉਹ ਵੱਧ ਜਾਏਗੀ, ਕਿਉਂਕਿ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਸਮਾਨ ਸਾਡੇ ਤੱਕ ਜਾਂ ਵਰਲਡ ਤੱਕ ਨਹੀਂ ਪਹੁੰਚਦਾ, ਤੇ ਫਿਰ ਜਿਹੜੇ ਉਸ ਕੱਚੇ ਮਾਲ ਤੋਂ ਚੀਜ਼ਾਂ ਬਣਦੀਆਂ ਨੇ ਉਹਨਾਂ ਦੀ ਸਪਲਾਈ ਬੰਦ ਹੋ ਗਈ।
ਹਾਂਜੀ। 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 ਯੂਕਰੇਨ, ਹਾਂਜੀ। ਹਾਂਜੀ, ਯੂਕਰੇਨ ਤੇ ਰਸ਼ੀਆ, ਰਸ਼ੀਆ ਵੀ, ਹਾਂਜੀ, ਬਹੁਤ ਇੰਪੋਰਟੈਂਟ ਹੈਗਾ।
ਸੋ ਇਹ ਮੇਨ ਕਾਰਨ, ਹਾਂਜੀ ਬਿਲਕੁਲ, ਤੇ ਇਹ ਮੇਨ ਕਾਰਨ ਨੇ। ਮਤਲਬ ਚਲੋ ਇਹ ਤਾਂ ਇੱਕ ਐਗਜ਼ਾਮਪਲ ਹੈ ਕਿ ਯੂਕਰੇਨ ਦੀ ਲੜਾਈ, ਪਰ ਇਹਨਾਂ ਰੀਜ਼ਨਸ ਕਰਕੇ ਵੀ, ਜਿਵੇਂ ਕੋਵਿਡ ਇੱਕ ਰੀਜ਼ਨ ਸੀਗਾ, ਲੜਾਈ ਕਿਤੇ ਲੱਗ ਜਾਏ ਤਾਂ ਉਹ ਇੱਕ ਰੀਜ਼ਨ ਹੈ, ਇਹਨਾਂ ਰੀਜ਼ਨਸ ਕਰਕੇ ਵੀ ਜਿਹੜੀ ਇਹ ਇਨਫਲੇਸ਼ਨ ਹੈ ਉਹ ਵੱਧਦੀ ਹੈ।
ਹਾਂਜੀ। ਹਾਂਜੀ।
ਸੋ ਮੇਨ ਜਿਹੜੇ ਤਿੰਨ ਬੇਸਿਕ, ਵੈਸੇ ਬਹੁਤ ਸਾਰੇ ਰੀਜ਼ਨਸ ਹੋਰ ਵੀ ਨੇ, ਪਰ ਮੇਨ ਜਿਹੜੇ ਤਿੰਨ ਰੀਜ਼ਨਸ ਨੇ ਮੇਰੀ ਰਿਸਰਚ ਦੇ ਅਕੋਰਡਿੰਗ ਉਹ ਇਹੀ ਨਿਕਲੇ ਕਿ ਇੱਕ ਤਾਂ, ਇੱਕ ਵਾਰੀ ਫਿਰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਕਿ ਇੱਕ ਵਾਰੀ ਤਾਂ ਜਦੋਂ ਡਿਮਾਂਡ ਵੱਧ ਜਾਂਦੀ ਹੈ ਤੇ ਪ੍ਰੋਡਕਸ਼ਨ ਘੱਟ ਜਾਂਦੀ ਹੈ, ਤੇ ਇੱਕ ਵਾਰੀ ਜਦੋਂ ਕੱਚੇ ਮਾਲ ਦਾ ਮੁੱਲ ਵੱਧ ਜਾਂਦਾ because of supply ਨਹੀਂ ਹੋਈ ਜਾਂ ਕੁਝ ਵੀ, ਹੈ ਨਾ, ਤੇ ਫਿਰ ਦੂਸਰਾ ਜਿਹੜਾ ਤੀਸਰੀ ਚੀਜ਼ ਹੈ, ਜੇ ਵਰਲਡ 'ਚ ਕੁਝ ਵੀ ਹੋ ਰਿਹਾ, ਕੋਈ ਜੰਗ ਹੋ ਰਹੀ ਹੈ ਜਾਂ ਫਿਰ ਕੋਈ ਪੈਂਡੈਮਿਕ ਆ ਗਈ ਜਿਵੇਂ ਕੋਵਿਡ ਕਰਕੇ, ਉਹਦਾ ਅਸਰ ਜਿਹੜਾ ਉਹ ਇਨਫਲੇਸ਼ਨ ਤੇ ਪੈਂਦਾ।
ਹੂੰ। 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 ਹਾਂਜੀ, ਤੁਸੀਂ ਜਿੱਦਾਂ ਹੁਣ ਐਕਸਪਲੇਨ ਤਾਂ ਕਰਤਾ, ਤੁਸੀਂ ਜਿੱਦਾਂ ਪਹਿਲਾਂ ਗੱਲ ਕਰਦੇ ਪਏ ਸੀ ਐਕਚੁਅਲੀ ਕਿ 2-3% ਨੋਰਮਲ ਹੈਗਾ ਇਨਫਲੇਸ਼ਨ ਰੇਟ ਹੋਣਾ, ਤੇ ਤੁਸੀਂ ਕਿੰਨਾ, ਤੁਹਾਡੇ ਕੋਲ ਨੰਬਰਸ ਹੈਗੇ ਨੇ ਫਿਰ ਕਿ ਆਸਟ੍ਰੇਲੀਆ ਦੀ ਕਿੰਨੀ ਕੁ ਇਨਫਲੇਸ਼ਨ ਹੋਈ ਹੈਗੀ ਹੈ 2020 ਤੋਂ ਬਾਅਦ, ਜਿੱਦਾਂ ਕੋਵਿਡ ਤੋਂ ਬਾਅਦ, ਜੇ ਤੁਸੀਂ ਥੋੜ੍ਹੇ ਨੰਬਰ ਸ਼ੇਅਰ ਕਰਨਾ ਚਾਹੋ ਦਰਸ਼ਕਾਂ ਨਾਲ।
2 ਤੋਂ 3%, ਹਾਂਜੀ। ਹਾਂ ਬਿਲਕੁਲ, ਮੈਂ ਐਕਚੁਅਲੀ ਜਿਹੜੀ ਕੱਲ੍ਹ ਰਿਸਰਚ ਕਰ ਰਹੀ ਸੀ, ਮੈਂ ਪਹਿਲਾਂ ਹੀ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਾ ਚਾਹਾਂਗੀ ਜੇ ਇਹਦੇ ਵਿੱਚ ਕੁਝ ਸਹੀ ਨਹੀਂ ਹੈਗਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਦੋ ਤਿੰਨ ਵੈਬਸਾਈਟਸ ਤੋਂ ਜਾ ਕੇ ਸਾਰੇ ਨੰਬਰਸ ਟੈਲੀ ਕਰਕੇ ਲੈ ਕੇ ਆਈ ਹਾਂ, ਪਰ ਮਤਲਬ ਮੈਨੂੰ ਇਹ ਜ਼ਰੂਰ ਸੀਗਾ ਕਿ ਮੈਂ ਜ਼ਰੂਰ ਕੰਪੇਅਰ ਕਰਾਂ ਇੰਡੀਆ ਤੇ ਇਸ ਆਸਟ੍ਰੇਲੀਆ ਵਿੱਚ ਜਿਹੜੀ ਇਨਫਲੇਸ਼ਨ ਹੋਈ ਆ ਉਹਦੀ ਕਿੰਨਾ ਕੁ ਉਹਦੇ 'ਚ ਫਰਕ ਹੈ, ਹਨਾ।
ਹਾਂਜੀ। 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 ਹੂੰ।
ਜੇ ਆਪਾਂ ਗੱਲ ਕਰੀਏ ਇਸ ਫਾਈਨੈਂਸ਼ੀਅਲ ਈਅਰ ਦੀ, ਹਨਾ, 24 ਦੀ, ਆਪਾਂ ਪਹਿਲਾਂ ਆਸਟ੍ਰੇਲੀਆ ਦੀ ਗੱਲ ਕਰ ਰਹੇ ਹਾਂ।
ਹੂੰ।
ਇਹਦੇ ਵਿੱਚ ਸਾਲ ਦੇ ਸ਼ੁਰੂ ਵਿੱਚ 3.8% ਸੀ ਜਿਹੜੀ ਇਨਫਲੇਸ਼ਨ ਸੀ, ਜਿਹੜੀ ਹੁਣ ਘਟ ਕੇ 2.8% ਹੋ ਗਈ ਹੈ ਸਪਟੈਂਬਰ ਤੋਂ ਬਾਅਦ ਆਸਟ੍ਰੇਲੀਆ ਵਿੱਚ। ਜਿਹੜੀ ਮਤਲਬ ਹੁਣ ਇਸ ਟਾਈਮ ਜਿਹੜੇ ਅਸੀਂ ਟਾਈਮ 'ਚ ਹੈਗੇ ਆ ਆਸਟ੍ਰੇਲੀਆ 'ਚ, ਇੱਥੇ ਇਸ ਟਾਈਮ 2.8% ਹੈ, ਯਾਨੀ 2.8% ਇਨਫਲੇਸ਼ਨ ਰੇਟ।
ਜਿੱਦਾਂ ਪਿਛਲੇ ਸਾਲ ਦੇ ਅਕੋਰਡਿੰਗਲੀ।
ਇਨਫਲੇਸ਼ਨ ਰੇਟ ਜਿਹੜਾ ਹੁੰਦਾ, ਉਹ ਅਸੀਂ ਪਿਛਲੇ ਸਾਲ ਦੇ ਅਕੋਰਡਿੰਗਲੀ ਹੁਣ ਇਸ ਸਾਲ 'ਚ ਕੈਲਕੂਲੇਟ ਕਰਦੇ ਹਾਂ।
ਠੀਕ ਹੈ, ਹਾਂਜੀ।
ਮਤਲਬ ਜਿਹੜੇ ਮੈਂ ਇਹ ਨੰਬਰਸ ਲੈ ਕੇ ਆਈ ਹਾਂ ਸਾਰੇ, ਮੈਂ ਦੱਸਣਾ ਚਾਹਾਂਗੀ ਆਪਣੇ ਦਰਸ਼ਕਾਂ ਨੂੰ, ਇਹ ਸਾਰੇ ਕੰਪੇਅਰ ਕੀਤੇ ਗਏ ਨੇ ਪਿਛਲੇ ਸਾਲ ਨਾਲ ਤੇ ਪਿਛਲੇ ਸਾਲ ਤੋਂ ਹੁਣ ਤੱਕ ਕਿੰਨੀ ਵਧੀ ਹੈ, ਉਸ ਮੁਤਾਬਿਕ ਨੇ ਇਹ ਨੰਬਰਸ, ਹਨਾ। ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਕਿ ਆਸਟ੍ਰੇਲੀਆ ਵਿੱਚ ਜੇ ਗੱਲ ਕਰੀਏ ਤਾਂ ਇਨਫਲੇਸ਼ਨ ਰੇਟ ਜਿਹੜਾ 2019 ਤੋਂ ਸ਼ੁਰੂ ਕਰੀਏ, ਜਦੋਂ ਕੋਵਿਡ ਸ਼ੁਰੂ ਹੋਇਆ, ਕੋਵਿਡ-19 ਜਦੋਂ ਸ਼ੁਰੂ ਹੋਇਆ, ਜਦੋਂ 2019 ਵਿੱਚ ਸਾਡੀ ਜਿਹੜੀ ਇਨਫਲੇਸ਼ਨ ਸੀ ਉਹ ਸੀਗੀ 1.57%।
ਹਾਂਜੀ, ਪਿਛਲੇ ਸਾਲ ਦੇ ਕੰਪੈਰੀਟਿਵਲੀ, ਹਨਾ?
ਹਾਂਜੀ, 2018 ਦੇ ਕੰਪੈਰੀਟਿਵਲੀ, ਮਤਲਬ ਬਿਲਕੁਲ ਵਧੀਆ ਚੱਲ ਰਿਹਾ ਸੀਗਾ ਸਾਡਾ।
2% ਵਧੀ ਸੀ ਜਿੱਦਾਂ ਤੁਸੀਂ ਕਿਹਾ।
ਹਾਂ, 1.5%।
ਵਧੀਆ ਸੀ, ਜ਼ਿਆਦਾ ਨਹੀਂ ਵਧੀ ਸੀ।
ਇਹ 1.5% ਸਿਰਫ ਅਸੀਂ ਕਹਿ ਸਕਦੇ ਹਾਂ, ਮਤਲਬ ਬਹੁਤ ਵਧੀਆ ਇਨਫਲੇਸ਼ਨ ਰੇਟ ਸੀ ਸਾਡੇ ਲਈ ਇਹ। 2020 ਚ ਵੀ ਕੋਵਿਡ ਦਾ ਬਹੁਤਾ ਅਸਰ ਨਹੀਂ ਦੇਖਿਆ ਗਿਆ ਆਸਟ੍ਰੇਲੀਆ 'ਚ। 2020 ਚ ਜਿਹੜੀ ਇਨਫਲੇਸ਼ਨ ਰੇਟ ਸੀਗੀ, ਮਤਲਬ 1.5% ਤੋਂ ਜਿਹੜਾ 2019 ਚ ਸੀ, ਸਿਰਫ 0.85% ਵਧੀ, ਸਿਰਫ 0.85। ਤੇ ਫਿਰ ਜੇ 2021 ਦੀ ਗੱਲ ਕਰੀਏ, ਥੋੜਾ ਥੋੜਾ ਅਸਰ ਜਿਹੜਾ ਸੀ ਉਹ ਕੋਵਿਡ ਦਾ ਸਾਨੂੰ ਦਿਖਣ ਲੱਗ ਗਿਆ ਆਸਟ੍ਰੇਲੀਆ 'ਚ। ਉਦੋਂ ਜਿਹੜੀ ਇਨਫਲੇਸ਼ਨ ਰੇਟ ਸੀਗਾ ਪ੍ਰੀਵੀਅਸ ਫਾਈਨੈਂਸ਼ੀਅਲ ਈਅਰ ਦੇ ਅਕੋਰਡਿੰਗ, ਉਹਦੀ ਇੱਕਦਮ ਪ੍ਰਾਈਸ ਵਧੀ 0.85% ਤੋਂ ਲੈ ਕੇ 2.86%, ਯਾਨੀ 2.86% ਇੱਕਦਮ 2021 ਚ ਵਧ ਗਿਆ। 2022 ਚ ਸਭ ਤੋਂ ਜ਼ਿਆਦਾ ਇਫੈਕਟ ਹੋਇਆ ਕੋਵਿਡ ਦਾ, ਕਿਉਂਕਿ ਜਿਹੜਾ ਸਾਡੇ ਕੋਲ ਸਮਾਨ ਸਮੂਨ ਸੀ, ਮੈਨੂੰ ਲੱਗਦਾ ਉਹ ਖਤਮ ਹੋ ਗਿਆ। 2 ਸਾਲ ਲੱਗ ਗਏ, ਹਾਂ।
Time ਲੱਗਦਾ ਨਾ, Time ਲੱਗਦਾ ਹਰ ਇੱਕ
2 ਸਾਲ ਲੱਗ ਗਏ ਬਿਲਕੁਲ। ਤੇ ਉਹਦੇ ਵਿੱਚ ਜਿਹੜਾ ਇਨਫਲੇਸ਼ਨ ਰੇਟ ਸੀਗਾ ਉਹ ਸੀਗਾ 6.59%, ਯਾਨੀ 6.5% ਇਨਫਲੇਸ਼ਨ ਜਿਹੜਾ ਰੇਟ ਸੀਗਾ ਉਹ ਵਧ ਗਿਆ ਸਾਡਾ।
ਬਹੁਤ ਜ਼ਿਆਦਾ ਡਿਫਰੈਂਸ ਹੈਗਾ, ਜਿੱਦਾਂ ਬਾਕੀ ਸੀਗੇ 2%, 3%, ਸਿੱਧਾ ਹੀ 6%।
ਸਿੱਧਾ 6.5%।
ਹਾਂ, ਇਹਨੂੰ ਹੋਣ ਨੂੰ ਵੀ ਜਿਹਦਾ ਟਾਈਮ ਲੱਗਿਆ ਕਿਉਂਕਿ ਹੌਲੀ ਹੌਲੀ ਇਫੈਕਟ ਹੋਇਆ ਇਕਨੋਮੀ ਨੂੰ, I guess ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਉਹ ਮਾਲ ਜਿਹੜਾ ਸੀਗਾ ਬਾਅਦ ਚੋਂ ਉਹਨੇ ਇਫੈਕਟ
ਖਤਮ ਹੋਣਾ ਸ਼ੁਰੂ ਹੋ ਗਿਆ ਬਿਲਕੁਲ, ਹਾਂ। ਤੇ ਫਿਰ 2023 ਚ ਥੋੜਾ ਜਿਹਾ ਗਵਰਨਮੈਂਟ ਨੇ ਕੋਸ਼ਿਸ਼ ਕੀਤੀ ਕੰਟਰੋਲ ਕਰਨ ਦੀ ਤੇ ਕੀਤਾ ਵੀ, 1% ਡਿਕਲਾਈਨ ਹੋਈ, ਜਿਹੜਾ 5.5% ਤੱਕ ਆ ਗਿਆ ਸਾਡਾ ਜਿਹੜਾ ਇਹ ਇਨਫਲੇਸ਼ਨ ਰੇਟ ਸੀਗਾ। ਤੇ ਫਿਰ ਉਸ ਤੋਂ ਬਾਅਦ ਜੇ ਵਰਸਟ ਆਸਟ੍ਰੇਲੀਆ ਦੀ ਗੱਲ ਕਰੀਏ ਕਿ ਸਭ ਤੋਂ ਬੁਰਾ ਅੱਜ ਤੱਕ ਦਾ ਇਨਫਲੇਸ਼ਨ ਰੇਟ ਸੀਗਾ, ਉਹ ਸੀਗਾ 1951 ਚ, 1951 ਵਿੱਚ, ਜਿਹੜਾ ਸੀਗਾ 23.9%, ਯਾਨੀ ਕਿ ਆਲਮੋਸਟ 24%। ਇਨਫਲੇਸ਼ਨ ਜਿਹੜੀ ਸੀ 1951 ਵਿੱਚ ਇੱਕਦਮ 24% ਵਧੀ, ਜਿਹੜੇ ਕਿ ਅੱਜ ਤੱਕ ਦਾ ਹਿਸਟਰੀ ਦਾ ਆਸਟ੍ਰੇਲੀਆ ਦਾ ਸਭ ਤੋਂ ਬੁਰੀ ਇਨਫਲੇਸ਼ਨ ਰੇਟ ਸੀਗਾ। ਤੇ ਜੇ ਬੈਸਟ ਦੀ ਗੱਲ ਕਰੀਏ ਤਾਂ 1962 ਵਿੱਚ ਸੀਗਾ, 1962 ਵਿੱਚ, ਤੇ ਇਹ ਸੀਗਾ -1.30%, ਯਾਨੀ ਕਿ ਹਾਂ, ਮਤਲਬ ਜਿਹੜੀ ਮਹਿੰਗਾਈ ਸੀਗੀ ਉਹ 1.5% ਘਟ ਗਈ।
ਮਾਈਨਸ, ਨੈਗੇਟਿਵ। ਘਟੀ। ਘਟ ਗਈ ਸੀ।
ਉਹ ਬੈਸਟ ਰੇਟ ਸੀਗਾ ਸਾਡਾ। ਤੇ ਜੇ ਹੁਣ ਇੰਡੀਆ ਦੀ ਗੱਲ ਕਰੀਏ, ਜੇ ਇਹਨਾਂ ਇਹੀ ਰੇਟਸ ਨੂੰ ਆਪਾਂ ਇਹੀ ਸਾਰੇ ਮੈਜਰਮੈਂਟਸ ਨੂੰ ਕੰਪੇਅਰ ਕਰੀਏ, ਇੰਡੀਆ 'ਚ ਕੀ ਹੋਇਆ?
2019 ਚ ਜਦੋਂ ਕੋਵਿਡ ਹਿੱਟ ਕੀਤਾ, ਇੰਡੀਆ 'ਚ ਬਹੁਤ ਜਲਦੀ ਇਹਦੇ ਇਫੈਕਟਸ ਦੇਖੇ ਗਏ।
ਹਾਂਜੀ। ਹੂੰ।
ਹੋ ਸਕਦਾ ਕਿਉਂਕਿ ਚਾਈਨਾ ਬਹੁਤ ਨੇੜੇ ਆ ਇੰਡੀਆ ਦੇ, ਹੈ ਨਾ, ਕਿਉਂਕਿ ਚਾਈਨਾ ਤੋਂ ਸਟਾਰਟ ਹੋਇਆ, ਚਾਈਨਾ ਤੋਂ ਬਹੁਤ ਸਾਰਾ ਸਮਾਨ ਇੰਡੀਆ 'ਚ ਜਾਂਦਾ।
ਹਾਂਜੀ। ਹਾਂਜੀ ਤੇ ਹਾਂਜੀ ਹਾਂਜੀ।
2019 'ਚ ਜੇ ਦੇਖਿਆ ਜਾਵੇ ਤਾਂ 4.5% ਤੋਂ ਉੱਪਰ ਜਿਹੜੀ ਇਨਫਲੇਸ਼ਨ ਰੇਟ ਵਧੀ ਸਿੱਧਾ ਸਟ੍ਰੇਟ ਅਵੇ।
ਹਾਂਜੀ। ਇਹ ਮੇਰੇ ਹਿਸਾਬ ਨਾਲ ਇੱਕ ਹੋਰ ਜਿਹੜਾ ਰੀਜ਼ਨ ਹੋ ਸਕਦਾ ਕਿ ਉੱਥੇ ਪੋਪੂਲੇਸ਼ਨ ਵੀ ਜ਼ਿਆਦਾ, ਉੱਥੇ ਜ਼ਿਆਦਾ ਇਫੈਕਟ ਹੋਏਗਾ ਮੇਰੇ ਹਿਸਾਬ।
ਹਾਂ, ਬਿਲਕੁਲ ਬਿਲਕੁਲ, ਇਹ ਵੀ ਇੱਕ ਰੀਜ਼ਨ ਹੋ ਸਕਦਾ।
ਹਾਂਜੀ।
ਤੇ ਫਿਰ ਕਿਉਂਕਿ 2019 ਚ 4.77, 4.5% ਸਿੱਧੀ ਵੱਧ ਗਈ।
ਹੂੰ।
2020 ਚ ਦੇਖੀਏ ਤਾਂ ਇਹ ਜਿਹੜੀ ਇਹ ਇਨਫਲੇਸ਼ਨ ਰੇਟ ਸੀਗਾ ਉਹ 6.17%, ਯਾਨੀ 6.25% ਆਪਾਂ ਕਹਿ ਸਕਦੇ ਹਾਂ ਪੰਜਾਬੀ ਚ, 6.25% ਵੱਧ ਗਈ।
ਹਾਂਜੀ। ਹਾਂਜੀ।
2021 ਚ ਥੋੜੀ ਥੱਲੇ ਆਈ, ਉਹ ਸੀਗੀ 1 1 1% ਘਟੀ, 5.5% ਤੱਕ ਆ ਗਈ।
ਹੂੰ। ਹੂੰ। ਹਾਂਜੀ।
ਤੇ 2024 ਦੀ ਜੇ ਗੱਲ ਕਰੀਏ ਹੁਣ ਆਪਾਂ, ਜਿਵੇਂ ਆਪਾਂ ਹੁਣ ਆਸਟ੍ਰੇਲੀਆ ਦੀ ਗੱਲ ਕਰ ਰਹੇ ਸੀਗੇ, ਜੁਲਾਈ ਤੱਕ ਜਿਹੜੀ ਸੀਗੀ ਉਹ 3.5% ਇਨਫਲੇਸ਼ਨ ਸੀਗੀ, ਪਰ ਜਿਹੜੀ ਅਕਤੂਬਰ 'ਚ ਹੁਣ ਜਿੱਥੇ ਅਸੀਂ ਇਸ ਟਾਈਮ ਬੈਠੇ ਹਾਂ, ਮਤਲਬ ਇਸ ਸਮੇਂ ਦੇ ਵਿੱਚ ਇਹ 6.25% ਜਿਹੜੀ ਇੰਡੀਆ 'ਚ ਹੈ ਇਸ ਟਾਈਮ ਉਹ ਜਿਹੜੀ ਇਨਫਲੇਸ਼ਨ ਰੇਟ ਹੈਗਾ।
ਹਾਂਜੀ। ਹੂੰ। ਹਾਂਜੀ। ਹਾਂਜੀ।
ਜੇ ਇੰਡੀਆ ਦੀ ਗੱਲ ਕਰੀਏ ਤਾਂ ਹੁਣ ਇਸ ਟਾਈਮ ਜਿਹੜਾ ਇਨਫਲੇਸ਼ਨ ਰੇਟ ਹੈ ਖਾਣੇ ਪੀਣੇ ਦਾ ਉਹ 7.25% ਵਧਿਆ ਹੋਇਆ, ਮਾਈਨਿੰਗ ਜਿਹੜੇ ਪ੍ਰੋਡਕਟਸ ਨੇ ਉਹ 26% ਵਧਿਆ ਹੋਇਆ, ਤੇ ਜਿਹੜਾ ਤੇਲ ਤੇ ਇਲੈਕਟ੍ਰਿਸਿਟੀ, ਫਿਊਲ ਐਂਡ ਪਾਵਰ ਅਸੀਂ ਕਹਿੰਦੇ ਆ, ਉਹ 14% ਇਨਕਰੀਜ਼ ਹੋਇਆ।
ਅੱਛਾ ਜੀ। ਹਾਂਜੀ। ਹੂੰ।
ਸੋ ਬਹੁਤ ਜ਼ਿਆਦਾ ਇਨਕਰੀਜ਼ ਆ, 14%, 14% ਬਹੁਤ ਜ਼ਿਆਦਾ ਵੱਡਾ ਮੈਂ ਕਹੂੰਗੀ ਕਿ ਇਨਕਰੀਜ਼ ਹੈ।
ਹਾਂਜੀ। ਹੂੰ।
ਤੇ ਜੇ ਅਸੀਂ ਗੱਲ ਕਰੀਏ ਕਿ ਅੱਜ ਤੱਕ ਦਾ ਬੈਸਟ ਤੇ ਵਰਸਟ ਕੀ ਸੀਗਾ ਇੰਡੀਆ ਵਿੱਚ, ਅੱਜ ਤੱਕ ਦਾ ਜਿਹੜੀ ਹਾਈਐਸਟ ਇਨਫਲੇਸ਼ਨ ਦੇਖੀ ਗਈ ਆ ਇੰਡੀਆ 'ਚ ਉਹ ਸੀਗੀ 1974 'ਚ, ਜਿਹੜੀ ਸੀਗੀ 28.6%, ਯਾਨੀ 28.5%।
ਹਾਂਜੀ। ਹੂੰ। ਹੂੰ।
ਇਹ ਹੋ ਸਕਦਾ ਕਿ ਜਿਹੜੀ ਵਾਰ ਹੋਈ ਸੀ 1971 ਚ ਚਾਈਨਾ ਦੇ ਨਾਲ, ਉਹਦੇ ਕਰਕੇ ਇਹਦਾ ਇਫੈਕਟ ਹੋਇਆ ਹੋਵੇ, ਪਰ ਇਹ 28%, 28.5% ਜਿਹੜੀ ਸੀ ਅੱਜ ਤੱਕ ਦਾ ਵਰਸਟ ਰੇਟ ਸੀਗਾ ਇਹ ਇਨਫਲੇਸ਼ਨ ਦਾ, ਅੱਜ ਤੱਕ ਦਾ ਮਹਿੰਗਾਈ ਦਾ ਵਰਸਟ ਰੇਟ ਇੰਡੀਆ ਦਾ।
ਹੂੰ। ਹਾਂਜੀ। ਹੂੰ।
ਤੇ ਜੇ ਲੋਐਸਟ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਧੀਆ ਰੇਟ ਸੀਗਾ 1976 ਵਿੱਚ, ਯਾਨੀ 2 ਸਾਲਾਂ 'ਚ ਹੀ ਗਵਰਨਮੈਂਟ ਨੇ, 74 ਚ ਇੰਨੀ ਜ਼ਿਆਦਾ 28% ਤੇ 1976 ਸਿਰਫ 2 ਸਾਲਾਂ 'ਚ ਇੰਨੀ ਕੰਟਰੋਲ ਕੀਤੀ ਗਈ ਕਿ ਸਿਰਫ -7.5% ਮਹਿੰਗਾਈ ਰਿਡਿਊਸ ਹੋਈ।
ਹੂੰ। ਹੂੰ। ਵਾਹ, ਇਹ ਕਾਫੀ ਜ਼ਿਆਦਾ ਡਿਫਰੈਂਟ ਹੈਗਾ।
ਬਹੁਤ ਜ਼ਿਆਦਾ।
ਇਹ ਜ਼ਰੂਰ ਦੇਖਣਾ ਚਾਹੀਦਾ ਸਾਨੂੰ ਕਿ ਕਿੱਦਾਂ ਹੋਇਆ ਸੀ।
ਕਿਉਂ, ਕੀ ਰੀਜ਼ਨ ਸੀਗਾ, ਹਨਾ, ਕੀ ਉਹਨਾਂ ਨੇ ਯੂਜ਼ ਕੀਤਾ ਕਿ ਜਿਹਦੇ ਨਾਲ ਇੰਨੀ ਜ਼ਿਆਦਾ ਵਧੀਆ।
ਕਦੇ ਅਗਲੇ ਸ਼ੋਅ 'ਚ ਕਵਰ ਕਰ ਸਕਦੇ ਹਾਂ ਕਿ 20 28% ਤੋਂ ਨੈਗੇਟਿਵ 7%। ਹਾਂਜੀ, ਇਹ ਜ਼ਰੂਰ ਚੈੱਕ ਕਰਨ।
ਬਿਲਕੁਲ, ਤੇ ਇਹ ਜ਼ਰੂਰ ਦੇਖਣਾ ਚਾਹੀਦਾ ਮੇਰੇ ਖਿਆਲ 'ਚ ਕਿ ਇੰਨੀ ਜ਼ਿਆਦਾ ਕਿੱਦਾਂ ਘਟਾਈ ਗਈ।
ਹਾਂ, ਹਾਂਜੀ।
ਮਤਲਬ ਚਲੋ 28% ਸੀਗੀ, ਉਸ ਤੋਂ ਘਟ ਗਏ, ਜੇ 7 7.5% ਘਟੀ ਵੀ ਤਾਂ ਬਹੁਤ ਜ਼ਿਆਦਾ ਨਹੀਂ ਘਟੀ, ਪਰ 7.5%, ਯੈਸ, 7.5% ਘਟਣ ਦਾ ਕੀ ਰੀਜ਼ਨ ਹੈ ਤੇ ਅਸੀਂ ਕੀ ਉਹ ਸਟ੍ਰੈਟਜੀਜ਼ ਯੂਜ਼ ਕਰਕੇ ਅੱਜ ਉਹਦਾ ਕੁਝ ਕਰ ਸਕਦੇ ਹਾਂ ਜਾਂ ਕਿਵੇਂ ਕਰ ਸਕਦੇ ਹਾਂ, ਹਨਾ?
ਹਾਂਜੀ। ਇਹ ਤਾਂ ਪਰ ਬਹੁਤ ਜ਼ਿਆਦਾ ਘੱਟ ਗਿਆ। ਹਾਂਜੀ। ਹੂੰ। ਹਾਂਜੀ।
ਤੇ ਮੈਂ ਹੁਣ ਇਹੀ ਸੋਚ ਰਹੀ ਸੀ ਕਿ ਇਨਫਲੇਸ਼ਨ ਜਿਹੜੀ ਹੈ ਉਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਤੁਹਾਡੇ ਖਿਆਲ 'ਚ ਕੀ ਕਰ ਸਕਦੇ ਹਾਂ ਅਸੀਂ ਇਨਫਲੇਸ਼ਨ ਕੰਟਰੋਲ ਕਰਨ ਲਈ?
ਅਸੀਂ ਆਪ ਤਾਂ ਜਿੱਦਾਂ ਇੰਡੀਵਿਜੂਅਲਸ ਜਿਹੜੇ ਹੈਗੇ ਆ, ਆਪਾਂ ਤਾਂ ਨਹੀਂ ਕਰ ਸਕਦੇ ਕੰਟਰੋਲ ਇਨਫਲੇਸ਼ਨ, ਪਰ ਗੌਰਮੈਂਟ ਜਿਹੜੀ ਹੈਗੀ ਆ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਜਿੱਦਾਂ ਤੁਸੀਂ ਜਾਣਦੇ ਹੋ, ਇੰਟਰਸਟ ਰੇਟ ਵੱਧਦੇ ਨੇ, ਤੇ ਇੰਟਰਸਟ ਰੇਟ ਕਿਉਂ ਵੱਧਦੇ ਨੇ?
ਹੂੰ
ਜਿਹੜਾ ਸੈਂਟਰਲ ਬੈਂਕ ਹੈਗਾ ਉਹ ਇੰਟਰਸਟ ਰੇਟ ਵਧਾਉਂਦਾ।
ਬਿਲਕੁਲ।
ਤੁਸੀਂ ਲਾ ਸਕਦੇ ਹੋ, ਜਿਹੜਾ ਸੈਂਟਰਲ ਬੈਂਕ ਹੈਗਾ ਉਹ ਹੈਗਾ ਜਿੱਦਾਂ ਬੈਂਕਸ ਦਾ ਬੈਂਕ ਅੱਗੇ, ਕਿ ਜਿੱਦਾਂ ਆਸਟ੍ਰੇਲੀਆ 'ਚ ਸਾਡਾ ਕਾਮ ਬੈਂਕ ਹੈ, ਵੈਸਟ ਪੈਕ ਹੈ, ਜੋ ਵੀ ਨੇ, ਇਹ ਸਾਰੇ ਬੈਂਕਸ ਨੇ ਜਿਹੜੇ ਇਹ ਮਨੀ ਬੋਰੋ ਕਰਦੇ ਨੇ ਸੈਂਟਰਲ ਬੈਂਕ ਤੋਂ।
ਰਾਈਟ। ਹੂੰ ਹੂੰ Reserve bank of Australia.
ਹਾਂਜੀ, ਰਿਜ਼ਰਵ ਬੈਂਕ ਤੋਂ। ਤੇ ਹੁਣ ਜਦੋਂ ਸੈਂਟਰਲ ਬੈਂਕ ਜਿੱਦਾਂ ਆਪਣੇ ਇੰਟਰਸਟ ਰੇਟ ਵਧਾ ਦਿੰਦਾ, ਜਿਹੜੇ ਕਾਮਨ ਬੈਂਕ ਵਗੈਰਾ ਉਹਨਾਂ ਨੂੰ ਜ਼ਿਆਦਾ ਪੇ ਕਰਨਾ ਪੈਂਦਾ ਇੰਟਰਸਟ ਰੇਟ ਨੂੰ, ਫਿਰ ਉਹ ਅੱਗੇ ਕੰਜ਼ਿਊਮਰ ਦਾ ਵਧਾ ਦਿੰਦੇ ਨੇ।
ਠੀਕ ਹੈ। ਹਾਂ, ਬਿਲਕੁਲ।
ਤੇ ਇਹ ਕਿੱਦਾਂ ਇਨਫਲੇਸ਼ਨ ਕੰਟਰੋਲ ਕਰ ਸਕਦਾ?
ਹੂੰ
ਜੇ ਜਿੱਦਾਂ ਸਾਡੀ ਮਾਰਗੇਜ ਵੱਧ ਗਈ, ਹੁਣ ਰੈਂਟ ਵੱਧ ਚੁੱਕਿਆ, ਇੰਟਰਸਟ ਰੇਟ ਕਿਉਂਕਿ ਇੰਨੇ ਵੱਧ ਚੁੱਕੇ ਨੇ, ਹਨਾ?
ਠੀਕ ਹੈ, ਹਾਂ।
ਤੇ ਇਸ ਕਰਕੇ ਜਿਹੜੇ ਲੋਕੀ ਨੇ ਉਹ ਹੁਣ ਸਪੈਂਡ ਘੱਟ ਕਰਨਗੇ, ਕਿਉਂਕਿ ਉਹਨਾਂ ਕੋਲ ਘੱਟ ਮਨੀ ਹੈਗੀ ਹੈ ਸਪੈਂਡ ਕਰਨ ਲਈ।
ਰਾਈਟ।
ਜਿੱਦਾਂ ਹੁਣ 6% ਹੋ ਗਏ ਮੇਰੇ ਖਿਆਲ ਇੰਟਰਸਟ ਰੇਟ, ਮੈਂ ਹਾਂਜੀ ਡਬਲ ਚੈੱਕ ਕਰਨਾ ਪਏਗਾ ਮੈਨੂੰ, 100% ਨੰਬਰ ਦਾ ਸ਼ੋਰ ਨਹੀਂ ਹੈਗਾ।
6% ਤੋਂ ਉੱਪਰ ਹੀ ਹੈ ਇਸ ਟਾਈਮ ਮਾਰਗੇਜ ਦਾ। ਹੂੰ ਹੂੰ ਨਹੀਂ, ਇੰਨਾ ਹੀ ਹੈ, 6% ਤੋਂ ਉੱਪਰ ਹੈ।
ਹਾਂਜੀ, ਜੇ ਪਹਿਲਾਂ ਸੀਗਾ 2-3% 2020 2019 ਚ, ਤਿੰਨ ਗੁਣਾ ਲੋਕੀ ਆਪਣੀ ਮਾਰਗੇਜ ਜ਼ਿਆਦਾ ਦਿੰਦੇ ਪਏ ਨੇ।
ਹਾਂ, 2-3% ਤੇ ਮੈਨੂੰ ਯਾਦ ਹੈ ਕਿ
ਇਹਦਾ ਮਤਲਬ ਜਿਹੜੀ ਉਹਨਾਂ ਕੋਲ ਸਪੈਂਡਿੰਗ ਪਾਵਰ ਆ, ਉਹ ਕਿੰਨੀ ਘੱਟ ਗਈ, ਤੁਸੀਂ ਇਮੇਜਿਨ ਕਰੋ।
ਹਾਂ, ਕਿਉਂਕਿ ਤੁਸੀਂ ਬਾਕੀ ਤੁਹਾਡੇ ਕੋਲ ਪੈਸਾ ਬਚਦਾ ਹੀ ਨਹੀਂ ਹੈਗਾ ਬਾਕੀ ਚੀਜ਼ਾਂ ਖਰੀਦਣ ਲਈ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਹੂੰ
ਫਿਰ ਲੋਕੀ ਜਿਹੜੇ ਹੈਗੇ ਨੇ, ਉਹਨਾਂ ਦੀ ਸਪੈਂਡਿੰਗ ਪਾਵਰ ਘੱਟ ਗਈ, ਉਹ ਚੀਜ਼ਾਂ ਘੱਟ ਖਰੀਦਣਗੇ।
ਹੂੰ
ਜੇ ਚੀਜ਼ਾਂ ਘੱਟ ਖਰੀਦਣਗੇ, ਜਿਹੜੀ ਸਪਲਾਈ ਕਰਦਾ ਪਿਆ ਚੀਜ਼ਾਂ, ਉਹਨੂੰ ਆਪਣੀ ਪ੍ਰਾਈਸ ਆਬਵੀਅਸਲੀ ਵਧਾ ਨਹੀਂ ਸਕਦਾ, ਤੇ ਉੱਥੇ ਉਹਨੂੰ ਪ੍ਰਾਈਸ ਰੋਕਣੀ ਪੈਗੀ।
ਹੂੰ
ਜੇ ਉਹਨਾਂ ਨੇ ਹੋਰ ਪ੍ਰਾਈਸ ਵਧਾਤੀ, ਲੋਕੀ ਕਿਉਂ ਖਰੀਦਣਗੇ ਉਹ ਚੀਜ਼?
ਓਕੇ, ਅੱਛਾ, ਇਹ ਰੀਜ਼ਨ ਹੁੰਦਾ ਹੈ।
ਡਿਮਾਂਡ ਤੇ ਸਪਲਾਈ, ਸਪਲਾਈ ਘੱਟ ਜਾਂਦੀ ਹੈ ਤਾਂ ਡਿਮਾਂਡ ਉੱਥੇ ਉਹਨਾਂ ਨੂੰ ਪ੍ਰਾਈਸ ਡਿਮਾਂਡ ਦੀ ਵੀ ਘਟਾਉਣੀ ਪੈਂਦੀ।
ਹੂੰ ਓਕੇ, ਸੋ ਇਹੀ ਰੀਜ਼ਨ ਹੈ ਕਿ ਜਿਹੜਾ ਆਸਟ੍ਰੇਲੀਅਨ ਗਵਰਨਮੈਂਟ ਨੇ ਸਾਡੀ ਜਿਹੜੀ ਇੰਟਰਸਟ ਰੇਟਸ ਨੇ ਇੰਨੇ ਜ਼ਿਆਦਾ ਵਧਾਏ, <laughs> ਪਰ ਉਹਦਾ ਬੜਾ ਬੁਰਾ ਅਸਰ ਪਿਆ ਸਾਰੀਆਂ ਫੈਮਿਲੀਜ਼ ਤੇ।
ਹਾਂਜੀ ਹਾਂਜੀ, ਇਹ ਹੁਣ ਹਾਂ ਹਾਂਜੀ, ਇਹ ਇੱਕ ਤਰੀਕਾ ਹੈਗਾ ਕੰਟਰੋਲ ਕਰਨ ਦਾ ਤੇ ਹਾਂਜੀ।
ਬਹੁਤ ਮੁਸ਼ਕਿਲ ਲੱਗਿਆ ਇੱਕਦਮ ਜਦੋਂ ਤਿੰਨ ਗੁਣਾ ਵਧ ਗਿਆ ਸੀਗਾ, ਮਤਲਬ ਸਾਡਾ ਜਿਹੜਾ ਮਾਰਗੇਜ। ਓਕੇ, ਤੇ ਠੀਕ ਹੈ, ਚਲੋ ਬਹੁਤ ਵਧੀਆ ਗੱਲ ਤੁਸੀਂ ਦੱਸੀ। ਮੈਨੂੰ ਕਦੇ ਸਮਝ ਨਹੀਂ ਆਈ ਸੀ ਕਿ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ ਇੰਨੀ ਮਾਰਗੇਜ ਕਿਉਂ ਵਧਾਈ ਹੈ।
ਹੂੰ ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਹਾਂਜੀ ਹਾਂਜੀ, ਜ਼ਰੂਰ।
ਰੈਂਟ ਉਹਦੇ ਮਾਰਗੇਜ ਦੇ ਕਰਕੇ ਕੋਈ ਰੈਂਟ ਵਧ ਗਿਆ, ਲਿਵਿੰਗ ਕਾਸਟਸ ਵਧ ਗਈਆਂ ਸਾਰੀਆਂ। ਤੇ ਬੜਾ ਚੰਗਾ ਲੱਗਿਆ ਗੱਲ ਕਰਕੇ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸੁਣਦੇ ਹੋ, ਇੰਨਾ ਪਿਆਰ ਦਿੰਦੇ ਹੋ।
ਹਾਂਜੀ, ਹਾਂਜੀ, thank you ਜੁੜਨ ਲਈ ਸਾਡੇ ਤਾਂ।
ਸਾਨੂੰ ਕਮੈਂਟਸ 'ਚ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਤੇ ਅਗਲੀ ਵਾਰ ਫੇਰ ਮਿਲਾਂਗੇ ਕੋਈ ਨਵਾਂ ਟੌਪਿਕ ਲੈ ਕੇ।
ਹੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।